ਸੁਖਬੀਰ ਬਾਦਲ ਦੀ ਕੋਈ ਖੂਬੀ ਦੱਸ ਸਕਦੇ ਹੋ?
ਮੈਂ ਤਾਂ ਜ਼ਬਾਨ ਤੋਂ ਉਹਦਾ ਕਦੇ ਨਾਂ ਹੀ ਨਹੀਂ ਕਰਦਾ, ਪਰ ਤੁਸੀਂ ਅੱਜ ਕਢਾ ਲਿਆ ਕਿਉਂਕਿ
ਕੁਝ ਸਿੱਖਿਆ ਤੁਸੀਂ ਉਹਨਾਂ ਤੋਂ? ਵੈਸੇ ਕੋਈ ਗੱਲ ਜਿਹੜੀ ਤੁਹਾਨੂੰ ਲੱਗਦਾ ਹੋਵੇ ਮੈਂ ਸੁਖਬੀਰ ਬਾਦਲ ਤੋਂ ਸਿੱਖੀ ਹੈਗੀ, ਕੁਝ ਸਿੱਖਿਆ ਉਹਨਾਂ ਤੋਂ?
ਉਹਨਾਂ ਤੋਂ ਸਿ ਉਹਨਾਂ ਤੋਂ ਸਿੱਖਿਆ ਉਹਨਾਂ ਤੋਂ ਸਿੱਖਿਆ ਤੇ ਗਵਾਇਆ ਹੀ ਹੈ। ਉਹਨਾਂ ਤੋਂ ਕੌਣ ਸਿੱਖਦਾ?
ਕੀ
ਤੁਸੀਂ ਹਰ ਸਵੇਰ ਤੋਂ ਪੁੱਛ ਲਓ, ਤੁਸੀਂ ਹਰ ਸਵੇਰ ਤੋਂ ਸਵਾਲ ਕਰਿਓ ਵੀ ਸੁਖਬੀਰ ਤੋਂ ਕੁਛ ਸਿੱਖਿਆ?
ਨਹੀਂ ਤੁਸੀਂ,
ਅਕਾਲੀ ਦਲ ਨੂੰ ਜਿਹੜਾ ਖਤਮ ਕਰਤਾ ਸੁਖਬੀਰ ਸਿੰਘ ਬਾਦਲ ਨੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹ ਬੇਅਦਬੀ ਦੇ ਕੇਸ ਦੇ ਵਿੱਚ ਉਹਨਾਂ ਨੂੰ ਬਚਾਉਣ ਵਾਸਤੇ ਉਹਨੇ ਕੋਈ ਵਾਹ ਨਹੀਂ ਛੱਡੀ। ਸੱਚੇ ਸੌਦੇ ਵਾਲਿਆਂ ਦਾ ਜਿਹੜਾ ਉਹਨਾਂ ਦਾ ਉਹਨਾਂ ਨੇ ਕੀਤਾ ਸੀ, ਕੋਈ ਅਲਾਇੰਸ ਕੀਤਾ ਸੀ, ਉਹ
ਪਰ ਤੁਹਾਨੂੰ ਲੱਗਦਾ ਨਹੀਂ ਉਹ ਗੁੱਸਾ ਨਿਕਲ ਗਿਆ? ਉਹ ਦੋ ਹਜ਼ਾਰ ਬਾਈ ਚ ਵੀ ਕੱਢ ਲਿਆ ਲੋਕਾਂ ਨੇ, ਸਤਾਰਾਂ ਚ ਵੀ ਕੱਢ ਲਿਆ ਸੀਗਾ, ਕਦੇ ਨਿਕਲਿਆ ਲੋਕਾਂ ਦਾ ਗੁੱਸਾ ਉਵੇਂ ਹੀ ਖੜਾ ਗਾ।
ਜਾਂ ਬਾਕੀ ਬਾਕੀ ਧਾਰਮਿਕ ਤੌਰ 'ਤੇ ਜਿਹੜੀ ਠੇਸ ਪਹੁੰਚੀ ਹੈ, ਉਹ ਮੈਨੂੰ ਨਹੀਂ ਲੱਗਦਾ ਕਿ ਉਹ ਭਾਵੇਂ ਕਈ ਪੁਸ਼ਤਾਂ ਨਹੀਂ ਨਿਕਲ ਸਕਦਾ ਗੁੱਸਾ।
ਸੁਖਬੀਰ ਸਿੰਘ ਬਾਦਲ ਦੇ ਤੁਸੀਂ ਇੰਨਾ ਨੇੜੇ ਕਿਵੇਂ ਹੋਏ ਸੀਗੇ ਉਦੋਂ, ਜਦੋਂ ਤੁਸੀਂ ਨੇੜੇ ਰਹੇ ਉਹਨਾਂ ਦੇ,
ਨਹੀਂ ਦੇਖੋ, ਮੈਂ ਨੇੜੇ ਤਾਂ ਚਲੋ ਮੈਨੂੰ ਦੇਖੋ ਅਸੀਂ ਮੈਨੂੰ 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 ਬਾਦਲ ਸਾਹਿਬ ਪਿਆਰ ਕਰਦੇ ਸੀ, ਬੀਬੀ ਜੀ ਬੜਾ ਪਿਆਰ ਕਰਦੇ ਸੀ, ਅਤੇ ਫਿਰ ਉਸ ਕਰਕੇ ਆਪਣੇ ਆਪ ਹੀ ਨੈਚੁਰਲੀ।
ਜਾਂ ਨੇੜੇ ਕਿਹਨੇ ਲਾਇਆ ਤੁਹਾਨੂੰ ਉਹਨਾਂ ਦੇ, ਮੈਂ ਪੁੱਛਣਾ ਚਾਹੁੰਦਾ।
ਅਤੇ ਜਦੋਂ ਇਹਦੇ ਹੱਥ 'ਚ ਵਾਗਡੋਰ ਆਈ, ਇਹਨੇ ਇਹਨੇ ਕਿਹਾ ਵੀ ਇਹ ਤਾਂ ਖਤਮ ਕਰ ਦਿਓ। ਇਹ
ਜਾਂ ਤੁਹਾਡੇ ਨਾਲ ਇਹ ਇਹ ਪੰਗਾ ਕਿਹਨੇ ਪਵਾਇਆ? ਕੋਈ ਇੰਟਰਨਲ ਬੰਦਾ ਸੀਗਾ, ਕੋਈ ਇੰਟਰਨਲ
ਇਹ ਤੇ ਜੇ ਇਹਦਾ ਨਹੀਂ, ਇਹਦੇ ਜਿਹੜੇ ਇਰਦ ਗਿਰਦ ਜਿੰਨੇ ਸੀਗੇ ਨਾ, ਜਿੰਨੇ ਵੀ ਹੈਗੇ ਸੀ, ਹੁਣ ਮੈਂ ਕਿਹਦਾ ਨਾਂ ਲਵਾਂ ਕਿ
ਕੌਣ ਸੀ ਉਹ? ਅੱਛਾ, ਉਹਨਾਂ ਸਾਰਿਆਂ ਨੇ ਤੁਹਾਨੂੰ
ਸੁਖਬੀਰ ਸਿੰਘ ਬਾਦਲ ਡਿਪਟੀ ਸੀ ਐਮ ਸੀ, ਉਹਨੇ ਕਿਹਾ ਵੀ ਸ਼ੇਰ ਸਿੰਘ ਘੁਬਾਇਆ ਨੂੰ ਤਾਂ ਮਾਰ ਦਿਓ, ਖਤਮ ਕਰ ਦਿਓ, ਕਿਉਂਕਿ ਉਹਨੂੰ ਜਲਾਲਾਬਾਦ ਤੋਂ ਇਲੈਕਸ਼ਨ ਮੈਂ ਲਿਆ ਕੇ ਲੜਾਇਆ ਸੀ ਅਤੇ ਬਿਆਸੀ ਹਜ਼ਾਰ ਵੋਟਾਂ ਦੀ ਲੀਡ ਨਾਲ ਜਿਤਾਇਆ।
ਹੂੰ
ਕਹਿੰਦੇ ਸੀ ਕਿ
ਅੱਛਾ, ਇਹ ਦੱਸੋ ਘੁਬਾਇਆ ਸਾਹਿਬ, ਇੰਨੇ ਪਰਸਨਲ ਤੁਹਾਡੇ ਨਾਲ, ਚਲੋ ਮੈਂ ਕਿਸੇ ਉਹਦੀ ਗੱਲ ਨਹੀਂ ਕਰੂੰਗਾ, ਤੁਹਾਡੇ ਨਾਲ ਬਹੁਤ ਹੀ ਹੱਦ ਜ਼ਿਆਦਾ ਪਰਸਨਲ ਹੋ ਗਏ ਹੋ। ਆਮ ਤੌਰ ਤੇ ਹੁੰਦਾ ਨਹੀਂ, ਤੁਸੀਂ ਦੂਰ ਹੋ ਜਾਂਦੇ ਹੋ ਪਾਰਟੀਆਂ ਤੋਂ, ਬੰਦਾ ਕਹਿੰਦਾ ਠੀਕ ਆ ਤੁਸੀਂ ਆਪਦਾ ਕੰਮ ਕਰੋ, ਅਸੀਂ ਆਪਦਾ। ਇੰਨਾ ਪਰਸਨਲ ਕਿਉਂ ਹੋ ਗਏ ਸੁਖਬੀਰ ਬਾਦਲ ਤੁਹਾਡੇ ਨਾਲ?
ਮੈਂ ਤਾਂ ਲੋਕਾਂ ਵਿੱਚੋਂ ਜੰਮਿਆ, ਜ਼ਮੀਨ 'ਚੋਂ ਜੰਮਿਆ, ਅਤੇ ਸੁਖਬੀਰ ਸਿੰਘ ਬਾਦਲ ਸਰਦਾਰ ਸਾਹਿਬ ਤਾਂ ਪੈਰਾ ਸ਼ੂਟਰ ਸੀਗੇ ਸੀ, ਡਿਪਟੀ ਸੀ ਐਮ ਸਿੱਧੇ ਆਏ ਅਤੇ ਡਿਪਟੀ ਸੀ ਐਮ ਬਣ ਗਏ। ਉਹਨੂੰ ਕੀ ਪਤਾ ਕਿ ਲੋਕਾਂ ਦੀ ਮੁਸ਼ਕਲਾਂ ਕੀ ਨੇ। ਸਾਡੀ ਲੜਾਈ ਇਹ ਰਹੀ ਹੈ, ਉਹ ਕੁਛ ਹੋਰ ਕਰਦਾ ਸੀ, ਮੈਂ ਕੁਛ ਹੋਰ ਕਰਾਉਂਦਾ ਸੀ। ਹੁਣ ਜ਼ਿਆਦਾ ਮੈਂ ਜੀ
ਜਿਵੇਂ ਕੋਈ ਇੱਕ ਉਦਾਹਰਨ ਦਿਓਗੇ ਵੀ ਤੁਸੀਂ ਕੀ ਚਾਹੁੰਦੇ ਸੀ, ਉਹ ਕੀ ਕਰਦੇ ਸੀ? ਇੱਕ ਕੋਈ ਇੱਕ ਇੱਕ ਚੀਜ਼ ਦੱਸੋ।
ਹਾਂ ਮੈਂ ਦਊਂਗਾ। ਫਿਰੋਜ਼ਪੁਰ ਪਾਰਲੀਮੈਂਟ ਹਲਕਾ ਜਿਹੜਾ ਉਹ ਜੇ ਜਿੱਤ ਹਾਸਲ ਕਰ ਸਕਦਾ ਤਾਂ ਉਹ ਸ਼ੇਰ ਸਿੰਘ ਘੁਬਾਇਆ ਹੀ ਕਰ ਸਕਦਾ।
ਹੂੰ ਹੂੰ
ਸਾਰੇ ਕਿ ਰਾਏ ਸਿੱਖ ਕਮਿਊਨਿਟੀ ਦੀ ਵਜ੍ਹਾ ਕਰਕੇ ਹੀ ਟਿਕਟ ਜਿਹੜੀ ਮਿਲੀ ਹੈ, ਇਹਦੇ ਨਾਲ ਮੈਂ ਸਹਿਮਤ ਨਹੀਂ।
ਰਾਏ ਸਿੱਖ ਕਮਿਊਨਿਟੀ
ਜੇ ਰਾਏ ਸਿੱਖ ਬਾਕੀ ਪਾਰਟੀ ਨੇ ਟਿਕਟ ਕਿਉਂ ਨਹੀਂ ਰਾਏ ਸਿੱਖ ਨੂੰ ਦਿੱਤੀ?
ਕਿਉਂ?
ਯਾਰ ਵੋਟ
ਪਰ ਸਭ ਤੋਂ ਵੱਧ ਵੋਟ, ਜਿਹੜੀ ਸਭ ਤੋਂ ਜ਼ਿਆਦਾ ਵੋਟ ਆ ਉਹ ਤੁਹਾਡੀ ਕਮਿਊਨਿਟੀ ਦੀ ਹੈ ਇਸ ਇਸ ਪੂਰੀ ਕਨਸਟੀਚੁਐਂਸੀ 'ਚ।
ਨਹੀਂ ਪਈ ਹੈ, ਪਰ ਪਰ ਇਹ ਵੀ ਨਹੀਂ ਕਿ ਇਕੱਲੀ ਮੈਨੂੰ ਇੱਕੋ ਕਮਿਊਨਿਟੀ ਪਾਉਂਦੀ ਹੈ।
ਨਹੀਂ ਤਾਂ ਤੁਸੀਂ ਜਿਹੜੀ ਇਹ ਗੱਲ ਕਹਿ ਰਹੇ ਹੋ, ਮੈਂ ਉਲਟੇ ਪਾਸੇ ਪੁੱਛ ਲੈਂਦਾ। ਚੱਲ ਜੇ ਤੁਹਾਡੀ ਕਮਿਊਨਿਟੀ ਤੁਹਾਨੂੰ ਨਾ ਵੋਟ ਪਾਵੇ ਤਾਂ ਤੁਸੀਂ ਜਿੱਤ ਜਾਓਗੇ ਇੱਥੋਂ? ਮੁਕਾਬਲਾ ਕਿਹਦੇ ਨਾਲ ਆ ਤੁਹਾਡਾ?
ਮੈਂ ਰਾਤ ਅਸੈਸਮੈਂਟ ਲਈ ਕੀਤੀ ਹੈ,
ਪਰ ਟਾਈਮ ਤੁਹਾਡੇ ਕੋਲ ਬਹੁਤ ਥੋੜ੍ਹਾ ਹੈਗਾ, ਮਤਲਬ ਜਿੰਨੇ ਵੀਹ ਦਿਨ ਹੀ ਰਹਿ ਗਏ। ਪਰ ਇੱਥੇ ਗੱਲ ਚੱਲ ਰਹੀ ਸੀ ਕਿ ਹਲਕਾ ਕਵਰ ਹੋ ਜੂ, ਲੋਕਾਂ ਤੱਕ ਗੱਲ ਪਹੁੰਚ ਜੂਗੀ ਵੀ ਭਾਈ ਸਾਨੂੰ ਕਿਉਂ ਵੋਟ ਪਾਓ, ਤਾਂ ਦੱਸਣੇ ਪਊਗਾ ਨਾ।
ਦੇਖ ਆਹ ਚੌਥਾ ਇਲੈਕਸ਼ਨ ਹੈ ਅਤੇ ਮੈਂ ਤਾਂ ਘਰ ਘਰ ਨੂੰ ਜਾਂਦਾ, ਮੇਰੇ ਮੈਸੇਜ ਗਿਆ ਇੰਨਾ ਹੀ ਇੰਨਾ ਹੀ ਮੈਨੂੰ ਤਾਂ ਕਾਫੀ, ਮੈਨੂੰ ਘਰ ਘਰ ਜਾਣ ਦੀ ਅੱਜ ਲੋੜ ਨਹੀਂ।
Pro Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਇੰਡੀਅਨ ਪੋਲਿਟਿਕਸ 'ਚ ਕਾਸਟ ਬਹੁਤ ਵੱਡੀ ਰਿਐਲਿਟੀ ਹੈ ਤੇ ਉੱਤਰ ਪ੍ਰਦੇਸ਼ ਤੇ ਬਿਹਾਰ ਦੀ ਪੂਰੀ ਰਾਜਨੀਤੀ ਜਾਤ ਦੇ ਉੱਤੇ ਟਿਕੀ ਹੋਈ ਹੈ। ਇਸ ਕਰਕੇ ਰਾਹੁਲ ਗਾਂਧੀ ਵੀ ਇਹ ਕਹਿੰਦੇ ਨੇ ਕਿ ਇਸ ਦੇਸ਼ 'ਚ ਜਾਤੀ ਜਨਗਣਨਾ ਹੋਣੀ ਚਾਹੀਦੀ ਹੈ। ਇੰਡੀਆ ਬਲਾਕ ਦਾ ਇਹ ਵੱਡਾ ਮੁੱਦਾ ਹੈ। ਪੰਜਾਬ ਦੇ ਅੰਦਰ ਕਾਸਟ ਉਸ ਤਰ੍ਹਾਂ ਕੰਮ ਨਹੀਂ ਕਰਦੀ। ਪੰਜਾਬ ਦੇ ਅੰਦਰ ਧਰਮ ਦੀ ਰਾਜਨੀਤੀ ਵੱਡੀ ਰਾਜਨੀਤੀ ਰਹੀ ਹੈ, ਖਾਸ ਤੌਰ ਤੇ ਪੰਥ ਦੀ ਪੋਲਿਟਿਕਸ। ਪਰ ਕੁਝ ਹਲਕੇ ਨੇ ਜਿੱਥੇ ਜਾਤ ਦੀ ਜਾਂ ਕਾਸਟ ਦੀ ਗੱਲ ਹੁੰਦੀ ਹੈ। ਫਿਰੋਜ਼ਪੁਰ ਇੱਕ ਅਜਿਹਾ ਇਲਾਕਾ ਜਿੱਥੇ ਰਾਏ ਸਿੱਖ ਕਮਿਊਨਿਟੀ ਬੜਾ ਡੋਮੀਨੇਟ ਕਰਦੀ ਹੈ ਤੇ ਅਕਾਲੀ ਦਲ ਵੀ ਉੱਥੋਂ ਰਾਏ ਸਿੱਖ ਕੈਂਡੀਡੇਟ ਦਿੰਦਾ ਰਿਹਾ ਤੇ ਹੁਣ ਕਾਂਗਰਸ ਨੇ ਵੀ ਸ਼ੇਰ ਸਿੰਘ ਘੁਬਾਇਆ ਨੂੰ ਕੈਂਡੀਡੇਟ ਦਿੱਤਾ ਗਾ। ਗੱਲਬਾਤ ਕਰਦੇ ਉਹਨਾਂ ਨਾਲ ਕਿ ਕਿਸ ਤਰ੍ਹਾਂ ਰਹੇਗਾ ਉਹਨਾਂ ਦਾ ਮੁਕਾਬਲਾ ਜਿਹੜੇ ਬਾਕੀ ਉਮੀਦਵਾਰ ਨੇ। ਸਵਾਗਤ ਕਰਦੇ ਹਾਂ ਉਹਨਾਂ ਦਾ। ਸਵਾਗਤ ਹੈ ਘੁਬਾਇਆ ਸਾਹਿਬ ਬਹੁਤ ਬਹੁਤ ਤੁਹਾਡਾ pro Punjab T V ਤੇ।
Thank you thank you.
Ghubaya Sahib, ticket ਫਿਰ ਮਿਲੀ ਗਈ, ਵੇਟ ਕਰ ਰਹੇ ਤੁਸੀਂ, ਲੱਗਦਾ ਸੀ ਮਿਲ ਜੂ?
Ticket ਦੇਖੋ, ਟਿਕਟ ਦਾ
ਕਿਉਂਕਿ ਬੜੀ ਲੇਟ, ਦੇਖੋ ਬਹੁਤ ਹੀ ਦਿਨ ਵੀਹ ਰਹਿ ਗਏ।
ਦੇਖੋ, ਮੈਨੂੰ ਮੈਂ ਤਾਂ ਕਨਫੀਡੈਂਸ ਸੀਗਾ ਕਿ ਮੇਰੀ ਟਿਕਟ ਜਿਹੜੀ ਕਾਂਗਰਸ ਪਾਰਟੀ ਉਹ ਮੈਨੂੰ ਹੀ ਟਿਕਟ ਦੇਗੀ, ਔਰ ਮੇਰੇ ਲੀਡਰ ਵੀ ਜਿਹੜੇ ਮੈਨੂੰ ਇਹ ਕਹਿ ਰਹੇ ਸੀ ਕਿ ਕਾਕਾ ਤੂੰ ਆਪਣੀ ਤਿਆਰੀ ਕਰ ਰਿਹਾ, ਟਿਕਟ ਤੈਨੂੰ ਹੀ ਦੇਣੀ ਹੈ, ਕਿਸੇ ਹੋਰ ਨੂੰ ਨਹੀਂ ਦੇਣੀ।
ਸੀ। ਹੂੰ
ਪਰ ਮੈਂ ਤਾਂ ਸ਼ੁਕਰ ਕਰਦਾ ਪਰਮਾਤਮਾ ਦਾ ਕਿ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ, ਜਿਸ 'ਤੇ ਸਾਡੇ ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਨੇ, ਸੋਨੀਆ ਗਾਂਧੀ ਜੀ ਨੇ, ਰਾਹੁਲ ਗਾਂਧੀ ਜੀ ਨੇ, ਖੜਗੇ ਸਾਹਿਬ ਸਾਡੇ ਕਾਂਗਰਸ ਪਾਰਟੀ ਦੇ ਆਲ ਇੰਡੀਆ ਦੇ ਪ੍ਰਧਾਨ ਨੇ, ਪ੍ਰਿਯੰਕਾ ਗਾਂਧੀ ਜੀ, ਅਤੇ ਪੰਜਾਬ ਦੇ ਸਾਡੇ ਜਿਹੜੀ ਲੀਡਰਸ਼ਿਪ ਹੈ, ਸਾਡੇ ਰਾਜਾ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਸਾਹਿਬ ਅਤੇ ਦਵਿੰਦਰ ਯਾਦਵ ਜੀ ਜਿਹੜੇ ਸਾਡੇ ਇੰਚਾਰਜ ਨੇ, ਉਹਨਾਂ ਦੀ ਦੇਖ ਰੇਖ ਹੇਠ, ਉਹਨਾਂ ਦੀ ਰਹਿਨਮਾਈ ਦੇ ਵਿੱਚ ਇਹ ਮੈਨੂੰ ਟਿਕਟ ਜਿਹੜੀ ਹੈ ਦਿੱਤੀ ਹੈ।
ਹੂੰ ਹੂੰ
ਉਹਨਾਂ ਨੇ ਵਿਸ਼ਵਾਸ ਕਰਕੇ ਦਿੱਤੀ ਹੈ ਕਿ ਫਿਰੋਜ਼ਪੁਰ ਪਾਰਲੀਮੈਂਟ ਹਲਕਾ ਜਿਹੜਾ ਉਹ ਜੇ ਜਿੱਤ ਹਾਸਲ ਕਰ ਸਕਦਾ ਤਾਂ ਉਹ ਸ਼ੇਰ ਸਿੰਘ ਘੁਬਾਇਆ ਹੀ ਕਰ ਸਕਦਾ।
ਹੂੰ ਹੂੰ ਹੂੰ
ਸੋ ਇਸ ਕਰਕੇ ਮੈਨੂੰ ਕੁਛ ਟਾਈਮ ਲੇਟ ਜ਼ਰੂਰ ਮਿਲੀ ਟਿਕਟ ਹੈ, ਪਰ ਇਹਦੇ ਵਿੱਚ ਉਹਨਾਂ ਦੇ ਪਹਿਲਾਂ ਹੀ ਮੈਨੂੰ ਐਡਵਾਂਸ ਹੀ ਕਹਿ ਤਾ ਹੋਇਆ ਸੀ।
ਜੀ
ਮੈਂ ਕੰਪੇਨ ਵੀ ਪਹਿਲਾਂ ਸ਼ੁਰੂ ਕਰ ਲਈ ਹੋਈ ਸੀ ਚਾਰ ਪੰਜ ਦਿਨ ਪਹਿਲਾਂ ਹੀ, ਅਤੇ ਮੈਂ ਉਹਦੇ ਵਿੱਚ ਮੈਂ ਤੁਹਾਡੀ ਜਿਹੜੀ ਇੱਕ ਗੱਲ ਦਾ ਤੁਸੀਂ ਅੱਜ ਜ਼ਿਕਰ ਸਭ ਤੋਂ ਪਹਿਲਾਂ ਕਰ ਰਹੇ ਹੋ ਕਿ ਰਾਏ ਸਿੱਖ ਕਮਿਊਨਿਟੀ ਦੀ ਵਜ੍ਹਾ ਕਰਕੇ ਹੀ ਟਿਕਟ ਜਿਹੜੀ ਮਿਲੀ ਹੈ, ਇਹਦੇ ਨਾਲ ਮੈਂ ਸਹਿਮਤ ਨਹੀਂ।
ਜੀ ਜੀ ਰਾਏ ਸਿੱਖ ਕਮਿਊਨਿਟੀ,
ਜੇ ਰਾਏ ਸਿੱਖ ਕਮਿਊਨਿਟੀ ਦੇ ਪਾਰਟੀਆਂ ਨੂੰ ਇਸ ਗੱਲ ਦਾ ਅਸਰ ਹੁੰਦਾ ਵੀ ਬਾਕੀ ਬਾਕੀ ਪਾਰਟੀਆਂ ਨੇ ਟਿਕਟ ਕਿਉਂ ਨਹੀਂ ਰਾਏ ਸਿੱਖ ਨੂੰ ਦਿੱਤੀ?
ਕਿਉਂ?
ਸੋ ਇਸ ਕਰਕੇ ਮੇਰਾ ਮੈਂ ਜਿਸ ਜਿਸ ਥਾਂ 'ਤੇ ਅੱਜ ਤੁਸੀਂ ਬੈਠ ਮੈਂ ਮੈਂ ਉਸ ਉੱਥੇ ਹੀ ਆ ਰਿਹਾ।
ਹੂੰ ਪਰ ਅਕਾਲੀ ਦਲ ਵੀ ਤੁਹਾਨੂੰ ਦਿੰਦਾ ਰਿਹਾ ਘੁਬਾਇਆ ਸਾਹਿਬ।
ਮੈਂ ਜਿੱਥੇ ਆਪਾਂ ਬੈਠੇ ਅੱਜ ਤੁਸੀਂ ਕਰ ਰਹੇ ਹੋ, ਅਬੋਹਰ, ਬੱਲੂਆਣਾ, ਮੁਕਤਸਰ, ਮਲੋਟ ਜਿਹੜੇ ਚਾਰ ਅਸੈਂਬਲੀ ਹਲਕੇ ਹੈ, ਇੱਥੇ ਰਾਏ ਸਿੱਖਾਂ ਦੀ ਵੋਟ ਹੈਗੀ ਤਾਂ ਹੈ, ਲੇਕਿਨ ਕਿਤੇ ਦਸ ਪਰਸੈਂਟ ਹੈ, ਕਿਤੇ ਪੰਦਰਾਂ ਪਰਸੈਂਟ ਹੈ, ਕਿਤੇ ਵੀਹ ਪਰਸੈਂਟ ਹੋਏਗੀ। ਬਾਕੀ ਜਿਹੜੀ ਹੈ ਜਨਰਲ ਵੋਟ, ਐਸ ਸੀ ਵੋਟ ਅਤੇ ਅਦਰ ਕਮਿਊਨਿਟੀਜ਼ ਦੀ ਵੋਟ ਹੈ। ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਮੈਂ ਜਿਸ ਵੇਲੇ ਮੇਰੇ ਮੁਕਾਬਲੇ ਸੁਖਬੀਰ ਸੋਰੀ ਜਾਖੜ ਸਾਹਿਬ ਸੀਗੇ, ਸੁਨੀਲ ਜਾਖੜ ਜੀ ਸੀਗੇ, ਉਸ ਵੇਲੇ ਮੇਰੀ ਅਬੋਹਰ ਹਲਕੇ ਦੇ ਵਿੱਚੋਂ ਪੰਤਾਲੀ ਸੌ ਵੋਟ ਮੈਨੂੰ ਘੱਟ ਮਿਲੀ ਸੀ, ਕਿਉਂਕਿ ਉਹਦੇ ਘਰ ਦਾ ਅਸੈਂਬਲੀ ਹਲਕਾ ਸੀ, ਬੱਲੂਆਣਾ ਉਹਦੇ ਘਰ ਦਾ ਅਸੈਂਬਲੀ ਹਲਕਾ ਸੀ। ਇੱਥੋਂ ਮੇਰੀ ਛਿਆਲੀ ਸੌ ਵੋਟ ਮੈਨੂੰ ਘੱਟ ਮਿਲੀ। ਇੱਥੇ ਕੋਈ ਰਾਏ ਸਿੱਖ ਕਮਿਊਨਿਟੀ ਤਾਂ ਵੱਡੀ ਗਿਣਤੀ 'ਚ ਨਹੀਂ ਸੀ ਰਹਿ ਰਹੀ, ਅਤੇ ਫਿਰ ਜਿਹੜਾ ਕੈਂਡੀਡੇਟ ਸੀ ਉਹਦੇ ਘਰ ਦੀ ਜਿਹੜੀ ਇਹ ਕੰਸਟੀਚੁਐਂਸੀ ਹੋਵੇ ਅਤੇ ਉੱਥੋਂ ਉਹਨੂੰ ਇੰਨੀ ਕੁ ਲੀਡ ਮਿਲੇ, ਅਤੇ ਫਿਰ ਅੰਦਾਜ਼ਾ ਲਗਾਇਆ ਜਾ ਸਕਦਾ। ਮੈਂ ਜਲਾਲਾਬਾਦ, ਫਾਜ਼ਿਲਕਾ, ਗੁਰੂ ਸਾਹਿਬ, ਫਿਰੋਜ਼ਪੁਰ ਰੂਰਲ, ਉੱਥੇ ਸਾਡੀ ਬਹੁਤ ਗਿਣਤੀ ਹੈ, ਉੱਥੋਂ ਤੇ ਮੈਨੂੰ ਤੀਹ ਪੈਂਤੀ ਪੈਂਤੀ ਹਜ਼ਾਰ ਵੋਟ
ਪਰ ਸਭ ਤੋਂ ਵੱਧ ਵੋਟ, ਜਿਹੜੀ ਸਭ ਤੋਂ ਜ਼ਿਆਦਾ ਵੋਟ ਆ, ਉਹ ਤੁਹਾਡੀ ਕਮਿਊਨਿਟੀ ਦੀ ਹੈ ਇਸ ਇਸ ਪੂਰੀ ਕਨਸਟੀਚੁਐਂਸੀ 'ਚ।
ਨਹੀਂ ਪਈ ਹੈ। ਪਰ ਪਰ ਇਹ ਵੀ ਨਹੀਂ ਕਿ ਇਕੱਲੀ ਮੈਨੂੰ ਇੱਕੋ ਕਮਿਊਨਿਟੀ ਪਾਉਂਦੀ ਹੈ, ਸਾਰੀਆਂ ਕਮਿਊਨਿਟੀਆਂ, ਹਾਂ ਸਾਰੀਆਂ ਕਮਿਊਨਿਟੀਆਂ ਪਾਉਂਦੇ, ਪਰ ਜੇ ਪਰ ਜਿੱਥੇ ਮੇਰੀ ਜ਼ਿਆਦਾ, ਜਿੱਥੇ ਸਾਡੀ ਕਮਿਊਨਿਟੀ ਹੈ, ਉਹ ਹੁਣ ਵੀ ਪੂਰੀ ਉਤਾਵਲੀ ਹੈ ਕਿ ਕਿਸ ਵੇਲੇ ਟਿਕਟ ਮਿਲੇ।
ਨਹੀਂ ਨਹੀਂ, ਆਬਵੀਅਸਲੀ ਸਾਰੇ ਪਾਉਂਦੇ ਨੇ। ਐਂ ਤਾਂ ਕੋਈ ਜੱਟ ਖੜਾ ਹੁੰਦਾ, ਉਹਨੂੰ ਸਾਰੇ ਜੱਟ ਤਾਂ ਨਹੀਂ ਪਾਉਂਦੇਗੇ, ਉਹਨੂੰ ਵੀ ਅੱਡ ਅੱਡ ਪਾਉਂਦੇ ਨੇ, ਕੋਈ ਵੀ ਕਿਸੇ ਕਮਿਊਨਿਟੀ। ਹੂੰ
ਟਿਕਟ ਮਿਲੀ ਹੈ ਤਾਂ ਲੋਕਾਂ ਨੇ ਦੀਵਾਲੀ ਤਰ੍ਹਾਂ ਆਪਣਾ ਜਸ਼ਨ ਮਨਾਇਆ ਹੈ ਕਿ ਘੁਬਾਇਆ ਸਾਨੂੰ ਟਿਕਟ ਮਿਲ ਗਈ, ਇਸ ਕਰਕੇ ਸੀਟ ਜਿਹੜੀ ਹੈ ਵੱਡੇ ਮਾਰਜਨ ਨਾਲ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ।
ਹੂੰ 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 ਨਹੀਂ ਤਾਂ ਤੁਸੀਂ ਜਿਹੜੀ ਇਹ ਗੱਲ ਕਹਿ ਰਹੇ ਹੋ, ਮੈਂ ਉਲਟੇ ਪਾਸੇ ਪੁੱਛ ਲੈਣਾ। ਚੱਲ, ਜੇ ਤੁਹਾਡੀ ਕਮਿਊਨਿਟੀ ਤੁਹਾਨੂੰ ਨਾ ਵੋਟ ਪਾਵੇ ਤਾਂ ਤੁਸੀਂ ਜਿੱਤ ਜਾਓਗੇ ਇੱਥੋਂ?
ਨਹੀਂ, ਮੈਂ ਕਿਉਂ ਨਾ ਪਾਵੇ? ਜਦੋਂ ਮੈਂ ਕੰਮ ਕਰਦਾ ਕਮਿਊਨਿਟੀ ਦਾ, ਸਾਰੀਆਂ ਕਮਿਊਨਿਟੀ ਦਾ ਮੈਂ ਕੰਮ ਕਰਦਾ। ਮੈਂ ਯਾਨੀ ਕਿ ਕਹਿ ਰਿਹਾ ਕਿ ਮੇਰੀ ਇੱਕ ਕਮਿਊਨਿਟੀ ਮੇਰੇ ਨਾਲ ਸਾਰਿਆਂ ਦੇ ਭਾਈਚਾਰਕ ਸਾਂਝ ਹੈ।
ਹੂੰ ਹੂੰ
ਸਾਡੀ ਕਮਿਊਨਿਟੀ, ਚਲੋ ਕਮਿਊਨਿਟੀ ਰਿਸ਼ਤੇਦਾਰੀਆਂ ਹੁੰਦੀਆਂ, ਸਾਰੇ ਕੁਛ ਹੁੰਦਾ, ਅਤੇ ਉਹਦੇ ਫਿਰ ਉਹਨਾਂ ਨੇ ਵੱਧ ਵੋਟ ਪਾਉਣੀ ਹੁੰਦੀ ਹੈ।
ਜੀ।
ਉਹ ਜਿੱਥੇ ਦੂਜੀਆਂ ਵੀ ਤੁਸੀਂ ਦੇਖ ਲਓ, ਦੂਜੀਆਂ ਕਮਿਊਨਿਟੀਆਂ ਵੀ ਜਿੱਥੇ ਉਹਨਾਂ ਦਾ ਆਪਣਾ ਕੈਂਡੀਡੇਟ ਖੜ੍ਹਦਾ, ਉਹਨਾਂ ਨੂੰ ਬੜੇ ਸ਼ੌਂਕ ਹੁੰਦਾ ਕਿ ਅਸੀਂ ਆਪਣੀ ਕਮਿਊਨਿਟੀ ਨੂੰ ਵੋਟ ਪਾਈਏ।
ਘੁਬਾਇਆ ਸਾਹਿਬ, ਇਸ ਵਾਰ ਨਾ ਫੋਰ ਕਾਰਨਰ ਕੰਟੈਸਟ ਆ, ਚਾਰ ਕੋਣਾ ਮੁਕਾਬਲਾ ਪਹਿਲੀ ਵਾਰ ਆ। ਪਿਛਲੀ ਵਾਰ ਇਹਨੂੰ ਤਿੰਨ ਕੋਣਾ ਕਿਹਾ ਗਿਆ।
ਛੇ ਕੋਨਾ, ਛੇ ਕੋਨਾ
ਪੰਜਾਬ 'ਚ ਹਮੇਸ਼ਾ ਛੇ ਕਰ ਲਓ, ਸੱਤ ਅੱਠ, ਪਰ ਮੋਟਾ ਮੋਟਾ ਚਾਰ ਤਾਂ ਹੈਗਾ ਹੀ ਹੈਗਾ ਹਰ ਹਰ ਸੀਟ ਦੇ ਉੱਤੇ ਮੈਂ ਗੱਲ ਕਰ ਰਿਹਾ ਹੈਗਾ। ਉਹਦੇ ਚੋਂ ਪਿਛਲੀ ਵਾਰ ਬਵੰਜਾ ਤਰਵੰਜਾ ਪਰਸੈਂਟ ਵੋਟ ਪੂਰੇ ਪੰਜਾਬ 'ਚ ਪੋਲ ਹੋਈ ਸੀਗੀ, ਓਵਰਆਲ ਜਿਹੜੀ ਪੋਲਿੰਗ ਹੁੰਦੀ ਹੈਗੀ। ਇਸ ਵਾਰ ਹੋਰ ਵੀ ਉਤਸ਼ਾਹ ਘੱਟ ਆਗਾ। ਇਹ ਮੰਨਿਆ ਜਾ ਰਿਹਾ ਹਰ ਸੀਟ ਦੇ ਉੱਤੇ ਪੰਦਰਾਂ ਸੋਲਾਂ ਲੱਖ ਵੋਟ ਆ, ਕਿ ਜੇ ਮੰਨ ਲਓ ਅੱਠ ਦਸ ਲੱਖ ਅੱਠ ਲੱਖ ਵੋਟ ਪੈਂਦੀ ਆ, ਤਾਂ ਮੈਂ ਤੁਹਾਨੂੰ ਕਹਿ ਰਿਹਾ ਹੈਗਾ ਕਿ ਮੰਨ ਲਓ ਤੁਹਾਡੀ ਕਮਿਊਨਿਟੀ ਦਾ ਇੱਕ ਹਿੱਸਾ ਤੁਹਾਨੂੰ ਭੁਗਤ ਜੇ, ਤੁਸੀਂ ਉਹਦੇ ਨਾਲ ਹੀ ਮਤਲਬ ਗੱਲ ਬਣਦੀ ਹੈ। ਇਸੇ ਕਰਕੇ ਪਾਰਟੀਆਂ ਧਿਆਨ 'ਚ ਰੱਖਦੀਆਂ ਨੇ।
ਉਹਦੇ
ਰਾਹੁਲ ਗਾਂਧੀ ਖੁਦ ਕਹਿੰਦੇ ਨੇ ਕਿ ਇਸ ਦੇਸ਼ ਦੇ ਅੰਦਰ ਜਾਤੀ ਜਾਤੀ ਜਨਗਣਨਾ ਹੋਣੀ ਚਾਹੀਦੀ ਹੈਗੀ।
ਨਹੀਂ, ਉਸ ਗੱਲ ਨਾਲ ਮੈਂ ਸਹਿਮਤ ਹਾਂ, ਉਸ ਗੱਲ ਨਾਲ ਮੈਂ ਸਹਿਮਤ ਹਾਂ। ਮੈਨੂੰ ਉੱਥੋਂ ਵੋਟ ਸਭ ਤੋਂ ਵੱਧ ਮੈਨੂੰ ਵੋਟ ਪੈਣੀ, ਪਰ ਬਾਕੀ ਕਮਿਊਨਿਟੀ ਮੇਰਾ ਪੂਰਾ ਸਾਥ ਦਿੰਦੀ।
ਹੂੰ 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 ਮੁਕਾਬਲਾ ਕਿਹਦੇ ਨਾਲ ਆ ਤੁਹਾਡਾ?
ਮੈਂ ਰਾਤ ਅਸੈਸਮੈਂਟ ਲਈ ਕੀਤੀ ਹੈ ਅਤੇ ਮੈਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਬੀ ਜੇ ਪੀ ਦੀ ਪਾਰਟੀ ਦੀ ਕੱਲ੍ਹ ਟਿਕਟ ਮਿਲੀ ਹੈ, ਕਿਸਾਨ ਵਿਰੋਧੀ ਜਿਹੜੀ ਹੈ ਲਹਿਰ ਹੈ, ਅਤੇ ਬੀ ਜੇ ਪੀ ਨੂੰ ਕਿਸਾਨ ਕੋਈ ਵੋਟ ਨਹੀਂ ਪਾਏਗਾ। ਫਿਰ ਇਹਨਾਂ ਦਾ ਜਿਹੜਾ ਵੋਟ ਜਿੱਥੇ ਸਾਡੇ ਅਬੋਹਰ ਹਲਕੇ ਜਿੱਥੇ ਆਪਾਂ ਬੈਠੇ ਹਾਂ, ਇਸ ਹਲਕੇ ਦੇ ਵਿੱਚ ਇਹਨਾਂ 'ਤੇ ਇੱਕ ਬੜਾ ਵੱਡੀ ਫੈਕਟਰੀ, ਸ਼ਰਾਬ ਦੀ ਫੈਕਟਰੀ ਲਾਉਣ ਦੀ, ਬਾਗਾਂ ਦੇ ਵਿੱਚ ਜਿੱਥੇ ਅਸੀਂ ਫਰੂਟ ਖਾਂਦੇ ਹਾਂ, ਉੱਥੇ ਇਹਨਾਂ ਲਾਉਣ ਦੀ ਕੋਸ਼ਿਸ਼ ਕੀਤੀ ਸੀ, ਜਿੱਥੇ ਅਸੀਂ ਵਿਰੋਧਤਾ ਕੀਤੀ। ਬੇਟੇ ਮੇਰੇ ਦਵਿੰਦਰ ਕੁਮਾਰ ਨੇ ਅਸੈਂਬਲੀ ਵਿੱਚ ਵੀ ਕੁਐਸਚਨ ਚੁੱਕਿਆ, ਵਿਰੋਧਤਾ ਕੀਤੀ ਅਤੇ ਉਹ ਫੈਕਟਰੀ ਜਿਹੜੀ ਹੈ ਬੰਦ ਹੋ ਗਈ, ਹੁਣ ਨਹੀਂ ਲੱਗ ਰਹੀ। ਤੋ ਇਸ ਜੇ ਅਗਰ ਉਹ ਦੁਬਾਰਾ ਇੱਥੇ ਆ ਜਾਂਦਾ ਪਾਰਲੀਮੈਂਟ ਮੈਂਬਰ ਬਣ ਤੇ ਬਣ ਕੇ, ਤਾਂ ਫਿਰ ਉਹ ਤਾਂ ਆਪਣੇ ਆਪ ਫੈਕਟਰੀ ਜਿਹੜਾ ਪੱਕੇ ਤੌਰ 'ਤੇ ਲਗਾ ਹੀ ਦਊਗਾ, ਕੌਣ ਰੋਕੂਗਾ ਉਸ ਨੂੰ? ਸੋ ਇਸ ਕਰਕੇ ਉਹਨੂੰ ਵੋਟ ਲੋਕ ਜਿਹੜੇ ਹੈ, ਨਾ ਤਾਂ ਉਹਦੇ ਆਪਦੇ ਹਲਕੇ 'ਚ ਉਹਨੂੰ ਵੋਟਾਂ ਲੋਕ ਪਾਉਣ ਨੂੰ ਖੁਸ਼ ਹੈ ਅਤੇ ਨਾ ਹੀ ਇਸ ਇਲਾਕੇ 'ਚ ਉਹਨੂੰ ਬੀਜੇਪੀ ਦੇ ਕਿਸਾਨ ਵੀ ਜਿਹੜੇ ਹੈ ਉਹਦੇ ਵਿਰੁੱਧ ਬੀਜੇਪੀ ਦੇ। ਦੂਜਾ ਅਕਾਲੀ ਦਲ ਦੀ ਹੈਗਾ ਸਰਦਾਰ ਜੋਰਾ ਸਿੰਘ ਮਾਨ ਦੇ ਬੇਟੇ ਬੋਬੀ ਮਾਨ ਇਲੈਕਸ਼ਨ ਲੜ ਰਹੇ। ਬੜੇ ਸਮੇਂ ਤੋਂ ਸਾਡੀ ਉਹਨਾਂ ਸਾਂਝ ਹੈ, ਭਰਾ ਨੇ ਸਾਡੇ, ਪਰ ਅਕਾਲੀ ਦਲ ਨੂੰ ਜਿਹੜਾ ਖਤਮ ਕਰਤਾ ਸੁਖਬੀਰ ਸਿੰਘ ਬਾਦਲ ਨੇ ਜਮਾਂ ਹੀ, ਜਿੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਉਹ ਬੇਅਦਬੀ ਦੇ ਕੇਸ ਦੇ ਵਿੱਚ ਉਹਨਾਂ ਨੂੰ ਬਚਾਉਣ ਵਾਸਤੇ ਉਹਨੇ ਕੋਈ ਵਾਹ ਨਹੀਂ ਛੱਡੀ। ਜਿੰਨੀ ਤੇ ਦੇਰ ਤੱਕ ਉਹਦੇ ਕੋਲ ਹੋਮ ਮਿਨਿਸਟਰੀ ਰਹੀ, ਉਹਨਾਂ ਜਿਨ੍ਹਾਂ ਨੇ ਉਹ ਕ੍ਰਾਈਮ ਕੀਤਾ ਸੀ ਉਹਨਾਂ 'ਤੇ ਕੋਈ ਐਫ ਆਈ ਆਰ ਦਰਜ ਨਹੀਂ ਹੋਈ, ਉਹਨਾਂ ਕਿਸੇ ਨੂੰ ਫੜਿਆ ਨਹੀਂ ਗਿਆ, ਉਹਨਾਂ ਨੂੰ ਕੋਈ ਸਜ਼ਾ ਨਹੀਂ ਕੀਤੀ ਗਈ। ਅਤੇ ਜਦੋਂ ਉੱਥੇ ਗਈ ਸਰਕਾਰ, ਉਸ ਤੋਂ ਬਾਅਦ ਜਾ ਕੇ ਉਹਨਾਂ 'ਤੇ ਲਾਸਟ ਦੇ ਵਿੱਚ ਪਰਚਾ ਦਰਜ ਹੋਇਆ, ਉਹਨਾਂ ਨੂੰ ਚਲੋ ਫੜਿਆ ਵੀ ਗਿਆ। ਅਤੇ ਜੇ ਜਿਹੜੀ ਪੰਥਕ ਵੋਟ ਜਿਹੜੀ ਮੰਨਦੇ ਸੀ ਅਕਾਲੀ ਦਲ ਲੈਂਦੀ ਪੈਂਦੀ ਸੀ, ਉਹ ਪੰਥਕ ਵੋਟ ਅਤੇ ਕਿਸਾਨੀ ਲਹਿਰ ਜਿਹੜੀ ਹੈ ਕਿਸਾਨਾਂ ਦੀ, ਉਹਨਾਂ ਨੇ ਕਦੇ ਹਾਂ 'ਚ ਹਾਂ ਨਹੀਂ ਭਰੀ, ਉਹਨੂੰ ਦੇਖ ਕੇ ਕਾਂ ਜਿਹੜੀ ਅਕਾਲੀ ਦਲ ਦੀ ਇੱਥੇ ਵੋਟ ਜਿਹੜੀ ਨਹੀਂ ਰਹਿ ਗਈ ਹੈ।
ਹੂੰ ਆਮ ਆਦਮੀ ਪਾਰਟੀ
ਇਸ ਕਰਕੇ ਅਤੇ ਜਿਹੜੀ ਤੀਜੀ ਆਮ ਆਦਮੀ ਪਾਰਟੀ ਹੈ, ਆਮ ਆਦਮੀ ਪਾਰਟੀ ਜਿਹੜੀ ਚਲੋ ਜਿਸ ਤਰ੍ਹਾਂ ਦੀ ਸਰਕਾਰ ਚੱਲ ਰਹੀ ਹੈ ਉਸ ਤੋਂ ਲੋਕ ਖੁਸ਼ ਤਾਂ ਨਹੀਂ ਕੋਈ ਹੈਗਾ ਕਿ ਸਾਡੇ ਨਾਲ ਕਿਸ ਤਰ੍ਹਾਂ ਦਾ ਹੋਇਆ, ਪਰ ਜਿਹਦੀ ਸਰਕਾਰ ਹੁੰਦੀ ਹੈ ਦੋ ਸਾਲ ਢਾਈ ਸਾਲ ਅਜੇ ਉਹਨਾਂ ਦੀ ਸਰਕਾਰ ਪਈ ਹੈ, ਕੁਛ ਲੋਕ ਸਮਝਦੇ ਆ ਸ਼ਾਇਦ ਅਸੀਂ ਕੰਮ ਕੁਛ ਲੈ ਲੈ ਲਾਂਗੇ, ਪਰ ਕੰਮ ਇਹਨਾਂ ਤੋਂ ਕੁਛ ਨਾ ਕਦੇ ਪਹਿਲਾਂ ਹੋਇਆ ਨਾ ਹੁਣ ਹੋਣਾ। ਪਰ ਫਿਰ ਵੀ ਜਾਂਦੇ ਜਾਂਦੇ ਮੈਂ ਸਮਝਦਾ ਉਹਨਾਂ ਦੋਵਾਂ ਪਾਰਟੀਆਂ ਤੋਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜਿਹੜੀ ਹੈ ਸਾਡੇ ਨਾਲ ਮੁਕਾਬਲੇ 'ਚ ਆਏਗੀ।
ਯਾਨੀ ਤੁਹਾਡਾ ਮੁਕਾਬਲਾ ਕਾਕਾ ਬਰਾੜ ਨਾਲ ਆ।
ਕਾਕਾ ਬਰਾੜ ਨਾਲ ਮੁਕਾਬਲਾ ਹੋ ਸਕਦਾ ਹੈ ਇਹਨਾਂ ਦੋਨਾਂ ਨਾਲ ਤਾਂ ਮੈਨੂੰ
ਪਰ ਲੋਕ ਇਹ ਕਹਿ ਰਹੇ ਨੇਗੇ, ਜਿੰਨਾ ਕੁ ਮੈਂ ਘੁੰਮਿਆਗਾ, ਮੈਂ ਤਾਂ ਸਵੇਰੇ ਆਇਆਗਾ, ਰਾਹ ਚ ਆਉਂਦੇ ਨਹੀਂ ਗੱਲ ਕੀਤੀ ਲੋਕਾਂ ਨਾਲ, ਉਹ ਕਹਿੰਦੇ ਮੁਕਾਬਲਾ ਸ਼ੇਰ ਸਿੰਘ ਘੁਬਾਇਆ ਵਰਸਸ ਬੌਬੀ ਮਾਨ ਹੋਊਗਾ।
ਜੀ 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 ਚਲੋ ਤੁਹਾਡੀ ਆਪਣਾ ਐਨਾਲਿਸਿਸ ਹੈ, ਪਰ ਮੇਰਾ ਮੇਰਾ ਨਹੀਂ ਜੋ ਮੇਰਾ ਮੈਂ ਜੋ ਐਨਾਲਿਸਿਸ ਕੀਤਾ, ਕਿਉਂਕਿ ਮੈਨੂੰ ਮੈਂ ਚੌਥਾ ਇਲੈਕਸ਼ਨ ਪਾਰਲੀਮੈਂਟ ਦਾ ਫਿਰੋਜ਼ਪੁਰ ਤੋਂ ਲੜ ਰਿਹਾ, ਇੱਕ ਇੱਕ ਗਲੀ ਦਾ, ਇੱਕ ਇੱਕ ਪਿੰਡ ਦਾ, ਇੱਕ ਇੱਕ ਲੀਡਰ ਦਾ, ਆਗੂ ਦਾ, ਸਾਰਿਆਂ ਦਾ ਪਤਾ।
ਲੋਕਾਂ ਦੀ ਪੁੱਛਿਆ ਮੈਂ ਤਾਂ। ਹੂੰ
ਪਰ ਉਹ ਇੱਥੇ ਜਿਹੜੀ ਉਹਨੂੰ ਵੋਟ ਉਹਨਾਂ ਨੂੰ ਘੱਟ ਨਾ ਪੈਣਾ, ਉਹਦਾ ਕਾਰਨ ਹੈ ਮੇਨ ਤਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ,
ਹੂੰ
ਸੱਚੇ ਸੌਦੇ ਵਾਲਿਆਂ ਦਾ ਜਿਹੜਾ ਉਹਨਾਂ ਦਾ ਉਹਨਾਂ ਨੇ ਕੀਤਾ ਸੀ, ਕੋਈ ਲਾਇੰਸ ਕੀਤਾ ਸੀ ਉਹ
ਪਰ ਤੁਹਾਨੂੰ ਲੱਗਦਾ ਨਹੀਂ ਉਹ ਗੁੱਸਾ ਨਿਕਲ ਗਿਆ? ਉਹ ਦੋ ਹਜ਼ਾਰ ਬਾਈ ਚ ਵੀ ਕੱਢ ਲਿਆ ਲੋਕਾਂ ਨੇ, ਸਤਾਰਾਂ ਚ ਵੀ ਕੱਢ ਲਿਆ ਸੀਗਾ, ਕਿ ਜੇ ਨਿਕਲੇ ਲੋਕਾਂ ਦਾ ਗੁੱਸਾ ਉਵੇਂ ਹੀ ਖੜਾ ਗਾ?
ਜਾਂ ਬਾਕੀ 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 ਤਾਂ ਦੇਖੋ ਗੁੱਸੇ ਜਿਹੜੇ ਹੈ ਨਿਕਲ ਜਾਂਦੇ ਹੈ, ਤੁਸੀਂ ਕਿਸੇ ਨੂੰ ਮਾਰਤਾ, ਕਤਲ ਕਰਤਾ, ਰਾਜੀਨਾਮਾ ਹੋ ਗਿਆ, ਹੋਰ ਹੋ ਗਿਆ, ਅਤੇ ਪਰ ਜਿਹੜੇ ਧਰਮ ਦਾ ਧਾਰਮਿਕ ਤੌਰ 'ਤੇ ਜਿਹੜੀ ਠੇਸ ਪਹੁੰਚੀ ਹੈ ਉਹ ਮੈਨੂੰ ਨਹੀਂ ਲੱਗਦਾ ਕਿ ਉਹ ਭਾਵੇਂ ਕਈ ਪੁਸ਼ਤਾਂ ਨਹੀਂ ਨਿਕਲ ਸਕਦਾ ਗੁੱਸਾ।
ਹੂੰ
ਇਸ ਕਰਕੇ ਲੋਕ ਜਿਹੜੇ ਉਹਨਾਂ ਨੂੰ ਵੋਟ ਨਹੀਂ ਪਾਉਣਗੇ। ਦੂਜਾ ਇੱਕ ਉਹਨਾਂ ਦਾ ਹੋਰ ਇਸ ਏਰੀਏ 'ਚ ਜਿਹੜਾ ਲੋਕਾਂ ਦਾ ਦੇ ਵਿੱਚ ਉਹਨਾਂ ਦੇ ਮੁਖਾਲਫਤ ਵਿਰੋਧ ਹੈ ਕਿ ਜਦੋਂ ਸਰਦਾਰ ਜੋਰਾ ਸਿੰਘ ਮਾਨ ਐਮ ਪੀ ਹੋਇਆ ਕਰਦੇ ਸੀ, ਉਹਦੇ ਸਾਡੇ ਈਸਟਰਨ ਕਨਾਲ ਉਹਨਾਂ ਦੇ ਘਰ ਦੇ ਕੋਲੋਂ ਕਿਲੋਮੀਟਰ ਤੋਂ ਲੰਘਦੀ, ਜਿਹੜਾ ਪਾਣੀ ਫਾਜ਼ਿਲਕਾ, ਬੱਲੂਆਣਾ, ਅਬੋਹਰ, ਬਾਰਡਰ ਅਖੀਰ ਰਾਜਸਥਾਨ ਤੱਕ ਜਿਹੜਾ ਉਸ ਕੱਸੀਆਂ ਦਾ ਪਾਣੀ ਜਾਂਦਾ ਹੈ, ਉਹ ਅੱਗੋਂ ਫੱਟਾ ਲਾਤਾ ਹੋਇਆ ਸੀ, ਉਹਨੇ ਥੱਲੇ ਕਰ ਦਿੰਦਾ ਸੀ ਅਤੇ ਜਦੋਂ ਤੱਕ ਉਹ ਉਹ ਚੱਲ ਲੱਗਿਆ ਰਹਿੰਦਾ ਸੀ ਫੱਟਾ, ਅੱਗੇ ਕਿਸੇ ਨੂੰ ਪਾਣੀ ਮਿਲਦਾ ਹੀ ਨਹੀਂ ਸੀ। ਅਤੇ ਜੇ ਕਿਤੇ ਉਹ ਦੁਬਾਰਾ ਉਹਨੂੰ ਐਮ ਪੀ ਬਣਾ ਦੇਣਗੇ ਅਤੇ ਫਿਰ ਉਹ ਹੀ ਅਜੇ ਫਾਊਂਡੇਸ਼ਨ ਤਾਂ ਉਵੇਂ ਹੀ ਖੜ੍ਹੀ ਹੈ, ਫੱਟਾ ਸੀ ਚੁਕਾ ਤਾ ਸੀਗਾ ਅਤੇ ਉਹ ਪਾਣੀ ਲੋਕ ਕਿੱਥੋਂ ਲਾਉਣਗੇ?
ਹੂੰ
ਇਸ ਚੀਜ਼ ਨੂੰ ਜਿਹੜੀ ਖੇਤੀਬਾੜੀ ਹੈ, ਖੇਤੀਬਾੜੀ ਪਾਣੀ 'ਤੇ ਆਧਾਰਿਤ ਹੈ। ਜੇ ਪਾਣੀ ਚੰਗਾ ਨਹੀਂ ਮਿਲੇਗਾ ਅਤੇ ਫਿਰ ਕੀ ਹੋਊਗਾ? ਇਹ ਰਾਜਸਥਾਨ ਦੇ ਬਾਰਡਰ 'ਤੇ ਤਾਂ ਪੀਣ ਵਾਲਾ ਪਾਣੀ ਵੀ ਜਿਹੜਾ ਜ਼ਮੀਨ ਵਾਲਾ ਚੰਗਾ ਨਹੀਂ, ਨਹਿਰੀ ਪਾਣੀ ਦੇ ਨਾਲ ਹੀ ਲੋਕ ਗੁਜ਼ਾਰਾ ਕਰਦੇ। ਅਤੇ ਉਦੋਂ ਅਸੀਂ ਜਦੋਂ ਇਹ ਕੁਛ ਹੋਇਆ ਸੀ, ਉਦੋਂ ਲੋਕ ਬੜੇ ਤਰਾਹ ਤਰਾਹ ਕਰਕੇ ਜਿਹੜੇ ਸੀ ਉਹ ਕਰਦੇ ਸੀ ਕਿ ਸਾਨੂੰ ਪੀਣ ਵਾਲਾ ਹੀ ਪਾਣੀ ਦੇ ਦਿਓ, ਨਹਿਰੀ ਖੇਤਾਂ ਨੂੰ ਨਹੀਂ ਦੇਣਾ ਪਰ ਪੀਣ ਵਾਲਾ ਪਾਣੀ ਦੇ ਦਿਓ, ਪਰ ਉਹਨਾਂ 'ਤੇ ਕੋਈ ਅਸਰ ਨਹੀਂ ਹੋਇਆ ਕਰਦਾ।
ਹੂੰ
ਅਤੇ ਫਿਰ ਉਸ ਉਸ ਤੋਂ ਬਾਅਦ ਜਾ ਕੇ ਉਹਨਾਂ ਲੋਕਾਂ ਦੀ ਵਿਰੋਧਤਾ ਹੋ ਗਈ ਅਤੇ ਇਸ ਕਰਕੇ ਹੁਣ ਵੀ ਉਹੀ ਵਿਰੋਧਤਾ ਉਹਨਾਂ ਦੀ ਹੋਣੀ ਹੈ, ਉਹਨੂੰ ਫੇਸ ਨਹੀਂ ਕਰ ਸਕਣਗੇ। ਇਸ ਕਰ
ਤੁਹਾਨੂੰ ਲੋਕ ਜਿਤਾਉਂਦੇ ਵੀ ਰਹੇ ਨੇ, ਤੁਹਾਡੇ ਬੇਟੇ ਨੂੰ ਵੀ ਜਿਤਾਉਂਦੇ ਰਹੇ, ਹਰਾਉਂਦੇ ਵੀ ਰਹੇ ਨੇਗੇ।
ਠੀਕ
ਤੁਸੀਂ ਇੱਥੇ ਰਹੇ ਹੋਗੇ, ਜਿਹੜੇ ਮੁੱਦਿਆਂ ਤੇ ਗੱਲ ਕਰ ਰਹੇ ਹੋ, ਤੁਸੀਂ ਵੀ ਐਮਪੀ ਸੀਗੇ, ਤੁਸੀਂ ਸਰਕਾਰ 'ਚ ਵੀ ਰਹੇ ਹੋਗੇ, ਤੁਹਾਡਾ ਬੇਟਾ ਵੀ ਸਰਕਾਰ 'ਚ ਰਿਹਾ। ਉਹ ਇਸ਼ੂਜ਼ ਜਿੰਨੇ ਨੇਗੇ, ਤੁਹਾਨੂੰ ਕੀ ਲੱਗਦਾ ਕਿਉਂ ਹੱਲ ਨਹੀਂ ਹੁੰਦੇ ਰਹੇ? ਜੋ ਬਾਰਡਰ ਦੇ ਇਸ਼ੂ ਦੇ ਆਪਾਂ ਜਿੰਨੇ ਬਾਰਡਰ ਏਰੀਏ ਦੇ ਇਸ਼ੂ ਨੇ, ਉਹ ਸੇਮ ਨਸ਼ੇ ਵਾਲਾ ਮਸਲਾ, ਹੋਰ ਮਸਲਾ, ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਮੈਂ ਇੱਕ ਦੀ ਗੱਲ ਨਹੀਂ ਕਰ ਰਿਹਾ, ਆਮ ਆਦਮੀ ਪਾਰਟੀ ਦੇ ਟਾਈਮ ਵੀ ਸੇਮ ਹਾਲ ਆ, ਉਹ ਸੇਮ ਇਸ਼ੂ ਮੇ ਹੀ ਖੜੇ ਨੇ ਸਾਰੇ।
ਜਿਹੜੇ ਦੇਖੋ, ਜਿਹੜੇ ਮੇਰੇ ਵੇਲੇ ਦਾ ਇਸ਼ੂ ਸੀਗਾ ਨਾ ਜੀ, ਮੈਂ ਜਿਸ ਵੇਲੇ ਪਾਰਲੀਮੈਂਟ ਮੈਂਬਰ ਚਲੇ ਗਿਆ, ਐਮ ਪੀ ਬਣ ਗਿਆ, ਅਸੈਂਬਲੀ ਦੇ ਦੇ ਵਿੱਚ ਵੀ ਮੇਰੀ ਪੋਜੀਸ਼ਨ ਉਹ ਰਹੀ ਜਿਹੜੀ ਮੇਰੀ ਆਪਣੀ ਸਰਕਾਰ ਸੀ। ਸੁਖਬੀਰ ਸਿੰਘ ਬਾਦਲ ਡਿਪਟੀ ਸੀ ਐਮ ਸੀ, ਉਹਨੇ ਕਿਹਾ ਵੀ ਸ਼ੇਰ ਸਿੰਘ ਘੁਬਾਇਆ ਨੂੰ ਤਾਂ ਮਾਰ ਦਿਓ, ਖਤਮ ਕਰ ਦਿਓ, ਕਿਉਂਕਿ ਉਹਨੂੰ ਜਲਾਲਾਬਾਦ ਤੋਂ ਇਲੈਕਸ਼ਨ ਮੈਂ ਲਿਆ ਕੇ ਲੜਾਇਆ ਸੀ ਅਤੇ ਬਿਆਸੀ ਹਜ਼ਾਰ ਵੋਟਾਂ ਦੀ ਲੀਡ ਨਾਲ ਜਿਤਾਇਆ।
ਹੂੰ
ਉਹ ਇਹ ਲੀਡਰਸ਼ਿਪ ਦਾ ਕੀ ਪਤਾ ਉਹਨਾਂ ਦੇ ਦਿਲ 'ਚ ਕੀ ਸੀ ਕਿ ਜਿਹਦੇ ਜਿਹਦੇ ਕੋਲ ਵੋਟ ਹੈ ਉਹਨੂੰ ਤਾਂ ਮਾਰ ਦਿਓ।
ਉੱਥੇ ਵੀ ਤਾਂ ਤੁਹਾਡਾ ਭਾਈਚਾਰਾ ਸੀ, ਫਿਰ ਤੁਹਾਡੇ ਭਾਈਚਾਰੇ ਦੀਆਂ ਵੋਟਾਂ ਹੀ ਪਈਆਂ, ਤੁਸੀਂ ਕਹਿੰਦੇ ਭਾਈਚਾਰਾ।
ਉਹੀ ਨਾ ਨਹੀਂ, ਉਹ ਪਈਆਂ ਸੀ, ਨਹੀਂ ਪਈਆਂ ਸੀ, ਪਵਾਈਆਂ ਤਾਂ ਸੁਖਬੀਰ ਬਾਦਲ ਨੂੰ ਸੀ ਨਾ, ਸੁਖਬੀਰ ਬਾਦਲ ਜੱਟ ਕਮਿਊਨਿਟੀ ਪਵਾਈਆਂ ਅਸੀਂ ਸੀਗੇ, ਮੰਨਦੇ ਹਾਂ, ਪਰ ਉਸ ਦਾ ਸਾਨੂੰ ਨੁਕਸਾਨ ਹੋਇਆ।
ਹੂੰ ਪਾਈਆਂ ਤੁਸੀਂ ਸੀ, ਪਾਈਆਂ ਤੁਸੀਂ ਸੀ।
ਉਲਟਾ ਕੰਮ ਕਰਨ 'ਤੇ ਸਾਡੇ ਕੰਮ ਸਾਰੇ ਰੋਕਤੇ, ਜਿਹੜਾ ਸ਼ੇਰ ਸਿੰਘ ਕਹੂਗਾ ਉਹ ਤਾਂ ਹੋਣਾ ਨਹੀਂ।
ਹੂੰ
ਇਸ ਕਰਕੇ ਜਿਹੜੇ ਪ੍ਰੋਜੈਕਟ ਮੈਂ ਲੈ ਕੇ ਆਇਆ ਸੀ, ਸਰਕਾਰ ਦਾ ਪੈਸਾ ਵੀ ਨਹੀਂ ਸੀ ਕੋਈ ਲੱਗਦਾ, ਸਟੇਟ ਗੌਰਮੈਂਟ ਦਾ ਪੈਸਾ ਵੀ ਨਹੀਂ ਸੀ ਲੱਗਦਾ, ਪਰ ਉਹਨੂੰ ਰੋਕ ਦਿੰਦੇ ਸੀਗੇ।
ਉਹ ਰੋਕਤੇ ਸਾਰੇ। ਅੱਛਾ ਇਹ ਦੱਸੋ ਘੁਬਾਇਆ ਸਾਹਿਬ, ਇੰਨੇ ਪਰਸਨਲ ਤੁਹਾਡੇ ਨਾਲ, ਚਲੋ ਮੈਂ ਕਿਸੇ ਉਹਦੀ ਗੱਲ ਨਹੀਂ ਕਰੂੰਗਾ, ਤੁਹਾਡੇ ਨਾਲ ਬਹੁਤ ਹੀ ਹੱਦ ਜ਼ਿਆਦਾ ਪਰਸਨਲ ਹੋ ਗਏ ਹੋ। ਆਮ ਤੌਰ ਤੇ ਹੁੰਦਾ ਨਹੀਂ, ਤੁਸੀਂ ਦੂਰ ਹੋ ਜਾਂਦੇ ਹੋ ਪਾਰਟੀਆਂ ਤੋਂ, ਬੰਦਾ ਕਹਿੰਦਾ ਠੀਕ ਆ ਤੁਸੀਂ ਆਪਦਾ ਕੰਮ ਕਰੋ, ਅਸੀਂ ਆਪਦਾ। ਇੰਨਾ ਪਰਸਨਲ ਕਿਉਂ ਹੋ ਗਏ ਸੁਖਬੀਰ ਬਾਦਲ ਤੁਹਾਡੇ ਨਾਲ?
ਉਹ ਅਸਲ 'ਚ ਉਹ ਨਾ ਜਿਹੜਾ ਮੈਂ ਤਾਂ ਜਿਹੜਾ ਬੰਦਿਆਂ ਨੇ ਜ਼ਮੀਨ ਤੋਂ ਉੱਠਿਆ ਹੋਵੇ ਨਾ ਜੀ, ਉਹਨੂੰ ਪਤਾ ਹੁੰਦਾ ਕਿ ਕੀ ਲੋਕਾਂ ਦੀਆਂ ਮੁਸ਼ਕਲਾਂ ਹੈ, ਕੀ ਹੈ। ਹੁਣ ਮੈਂ ਸਰਪੰਚੀ ਤੋਂ ਸ਼ੁਰੂ ਕੀਤਾ, ਮੇਰਾ ਸਰਪੰਚੀ, ਬਲਾਕ ਸੰਮਤੀ ਮੈਂਬਰ, ਅਸੈਂਬਲੀ ਮੈਂਬਰ ਦੋ ਵਾਰ, ਫਿਰ ਪਾਰਲੀਮੈਂਟ ਦੋ ਵਾਰ, ਅਤੇ ਮੈਂ ਤਾਂ ਲੋਕਾਂ ਵਿੱਚੋਂ ਜੰਮਿਆ, ਜ਼ਮੀਨ 'ਚੋਂ ਜੰਮਿਆ। ਅਤੇ ਸੁਖਬੀਰ ਸਿੰਘ ਬਾਦਲ ਸਰਦਾਰ ਸਾਹਿਬ ਤਾਂ ਪੈਰਾ ਸ਼ੂਟਰ ਸੀਗੇ ਸੀ, ਡਿਪਟੀ ਸੀ ਐਮ ਸਿੱਧੇ ਆਏ ਅਤੇ ਡਿਪਟੀ ਸੀ ਐਮ ਬਣ ਗਏ। ਉਹਨੂੰ ਕੀ ਪਤਾ ਕਿ ਲੋਕਾਂ ਦੀਆਂ ਮੁਸ਼ਕਲਾਂ ਕੀ ਨੇ। ਸਾਡੀ ਲੜਾਈ ਇਹ ਰਹੀ ਹੈ ਉਹ ਕੁਛ ਹੋਰ ਕਰਦਾ ਸੀ, ਮੈਂ ਕੁਛ ਹੋਰ ਕਰਾਉਂਦਾ ਸੀਗਾ। ਜਦੋਂ ਸਾਡੀ ਫਿਰ ਮੈਂ ਹੁਣ ਜ਼ਿਆਦਾ ਮੈਂ ਜੀ
ਜਿਵੇਂ ਕੋਈ ਇੱਕ ਉਦਾਹਰਨ ਦਿਓਗੇ ਵੀ ਤੁਸੀਂ ਕੀ ਚਾਹੁੰਦੇ ਸੀ, ਉਹ ਕੀ ਕਰਦੇ ਸੀ? ਇੱਕ ਕੋਈ ਇੱਕ ਇੱਕ ਚੀਜ਼ ਦੱਸੋ।
ਹਾਂ ਮੈਂ ਦਊਂਗਾ। ਮੈਂ ਚਾਹੁੰਦਾ ਸੀ ਕਿ ਜਿਹੜੇ ਸਾਡੇ ਬਾਰਡਰ ਦੇ ਲੋਕ ਰਹਿ ਰਹੇ ਜਾਂ ਸਾਡੇ ਆ ਕੰਢੀ ਇੱਧਰ ਜਿੱਥੇ ਕੈਂਸਰ ਵਾਲਾ ਏਰੀਆ ਪੂਰਾ, ਇਹਨਾਂ ਨੂੰ ਪੀਣ ਵਾਲਾ ਪਾਣੀ ਆਪਾਂ ਇੱਕ ਤਾਂ ਮੁਹੱਈਆ ਕਰਾਈਏ।
ਹੂੰ
ਦੂਜਾ ਜਿਹੜਾ ਮੈਂ ਕੱਸੀਆਂ ਜਿਹੜੀਆਂ ਸਾਡੇ, ਉਦਾਹਰਨ ਦੇ ਤੌਰ 'ਤੇ ਤੁਸੀਂ ਪੁੱਛ ਹੀ ਲਿਆ, ਬਾਰਡਰ 'ਤੇ ਸਾਡੀਆਂ ਦੋ ਕੱਸੀਆਂ ਨਿਕਲਦੀਆਂ, ਲਾਧੂਕਾ ਡਿਸਟਰੀਬਿਊਟਰੀ ਅਤੇ ਮਮਦੋਟ ਮਾਈਨਰ, ਯਾਨੀ ਕਿ ਲక్ష్ਮਣ ਨਹਿਰ ਜਿਹਨੂੰ ਕਹਿੰਦੇ, ਉਹ ਪੂਰਾ ਬਾਰਡਰ ਕਵਰ ਕਰਦੀ ਹੈ ਫਾਜ਼ਿਲਕਾ ਤੱਕ। ਉੱਥੇ ਜਦੋਂ ਇਹਨਾਂ ਤੋਂ ਪਹਿਲਾਂ ਜਿਹੜਾ ਪਾਣੀ ਹੁੰਦਾ ਸੀ, ਉਹ ਉੱਥੇ ਸਾਡੇ ਤੁਸੀਂ ਖਾਈ ਤੋਂ ਕਿਤੇ ਜੇ ਲੰਘੇ ਹੋ ਤਾਂ ਉੱਥੇ ਦੋ ਨਹਿਰਾਂ ਹੈਗੀਆਂ, ਇੱਕ ਬਾਲੇ ਵਾਲਾ ਹੈਡ ਨੂੰ ਪਾਣੀ ਲੈ ਕੇ ਜਾਂਦੀ ਹੈ, ਇੱਕ ਇੱਕ ਡਿਲੀਵਰੀ, ਇੱਕ ਰਿਕਵਰੀ ਹੈ, ਜਿਹੜੀ ਪਾਣੀ ਵਾਪਸ ਉਹਨਾਂ ਨਹਿਰਾਂ 'ਚ ਲੈ ਕੇ ਜਾਂਦੀ ਸੀ।
ਜੀ ਜੀ ਜੀ।
ਉਹ ਇਹਨਾਂ ਨੇ ਅਫਸਰ ਉਸ ਵੇਲੇ ਦੀ ਸਰਕਾਰ 'ਤੇ, ਮੈਂ ਚਾਹੁੰਦਾ ਸੀ ਕਿ ਪਾਣੀ ਚੰਗਾ ਮਿਲੇ ਲੋਕਾਂ ਨੂੰ, ਪਰ ਇਹਨਾਂ ਨੇ ਉਸ ਵੇਲੇ ਡੈਮੇਜ ਕਰਤੀਆਂ। ਜਦੋਂ ਲੱਗਦਾ ਵੀ ਕੁਛ ਨਹੀਂ ਸੀਗਾ, ਕਰੋੜ ਦੋ ਕਰੋੜ ਰੁਪਈਆ ਸਰਕਾਰ ਤੋਂ ਕੀ ਹੁੰਦਾ ਸੀ, ਉਹ ਇਹਨਾਂ ਨੇ ਡੈਮੇਜ ਕਰਕੇ ਉਹ ਬੰਦ ਕਰਤੀਆਂ। ਅਤੇ ਇਹਨਾਂ ਦੋਨਾਂ ਕਸੀਆਂ ਦੇ ਵਿੱਚ ਜਿਹੜਾ ਪਾਣੀ ਸੀ, ਉਹ ਜਿਹੜਾ ਸੈਣੀ ਵਾਲਾ ਪਾਣੀ ਜਿਹੜਾ ਸਾਰਾ ਸਾਲ ਖੜ੍ਹਿਆ ਰਹਿੰਦਾ ਸੀ, ਇੱਕ ਤਾਂ ਉਹ ਕਸੀਆਂ ਤਿੰਨ ਮਹੀਨੇ ਕਰਦੀਆਂ ਜਿਹੜੀਆਂ ਸਾਰਾ ਸਾਲ ਚੱਲਦੀਆਂ ਸੀ, ਇੱਕ ਉਹ ਤਿੰਨ ਮਹੀਨੇ ਜਿਹੜਾ ਪਾਣੀ ਖੜ੍ਹਾ ਰਹਿੰਦਾ ਸੀ, ਗੰਦਾ ਪਾਣੀ, ਕੀੜੇ ਵਿੱਚ ਜਦੋਂ ਪਾਣੀ ਚੱਲਦਾ ਸੀ ਉਦੋਂ ਪਸ਼ੂ ਵੀ ਜੇ ਪੀਂਦੇ ਸੀ ਤਾਂ ਉਹਨਾਂ ਦੀ ਮੌਤ ਹੋ ਜਾਂਦੀ ਸੀ ਜਾਂ ਉਹਨਾਂ ਨੂੰ ਮਤਲਬ ਬਿਮਾਰ ਹੋ ਜਾਂਦੇ ਸੀ।
ਹੂੰ
ਅਤੇ ਮੈਂ ਉਸ ਲੜਾਈ ਵਿੱਚ ਲੜਿਆ, ਪਰ ਮਾਨਯੋਗ ਸਰਕਾਰ ਨੇ ਕਿਹਾ ਵੀ ਨਹੀਂ, ਐਮ ਪੀ ਲੈ ਐਮ ਪੀ ਲੈਡ ਫੰਡ ਨਾਲ ਇੰਨੇ ਕਰੋੜਾਂ ਰੁਪਈਏ ਕਿੱਥੇ ਹੋ ਸਕਦੇ?
ਇਹ ਇਹ ਐਮਪੀ ਲੈਡ ਫੰਡ ਨਾਲ ਨਹੀਂ ਹੋ ਸਕਦਾ ਸੀ? ਤੁਸੀਂ ਐਮਪੀ ਵੀ ਰਹੇ ਹੋ।
ਮੇਰੇ ਕੋਲ ਸਾਲ ਦਾ ਉਦੋਂ ਦੋ ਕਰੋੜ ਆਉਂਦਾ ਸੀਗਾ, ਬਾਅਦ ਵਿੱਚ ਉਹਨਾਂ ਨੇ ਪੰਜ ਕਰੋੜ ਕੀਤਾ, ਪਰ ਉਹ ਇਸ ਪਾਸੇ ਜੇ ਲਗਾਉਣ ਦੇਣਗੇ ਤਾਂ ਲੱਗੂਗਾ। ਉਹ ਇਸ ਪਾਸੇ ਉਹਨਾਂ ਨੇ ਸਾਡਾ ਇਲਾਕਾ ਮਾਰ ਕੇ ਰੱਖਿਆ। ਉਸ ਤੋਂ ਬਾਅਦ ਪਿਛਲੀ ਵਾਰ ਅਸੀਂ ਕਾਂਗਰਸ ਦੀ ਸਰਕਾਰ ਦੇ ਵਿੱਚ ਉਹਨੂੰ ਉਸ ਪ੍ਰੋਜੈਕਟ ਨੂੰ ਲੈ
ਹੁਣ ਤੁਸੀਂ ਕੀ ਕਹੋਗੇ? ਮੈਂ ਇਹ ਕਹਿ ਰਿਹਾ, ਹੁਣ ਤੁਸੀਂ ਵੋਟਾਂ ਮੰਗੋਗੇ, ਲੋਕ ਤੁਹਾਨੂੰ ਵੋਟਾਂ ਕਿਉਂ ਪਾਉਣ?
ਮੈਂ ਉੱਥੇ ਮੈਂ ਮੈਂ ਉਹੀ ਕਰ ਰਿਹਾ, ਮੈਂ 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 ਉੱਥੇ ਹੀ ਮੈਂ ਆ ਰਿਹਾ ਮੈਂ ਉੱਥੇ ਹੀ ਆ ਰਿਹਾ।
ਕਿਉਂਕਿ ਹੁਣ ਵੀ ਸਰਕਾਰ ਸੈਂਟਰ 'ਚ ਤਾਂ ਹੈ ਨਹੀਂ, ਪੰਜਾਬ 'ਚ ਵੀ ਨਹੀਂ ਹੈਗੀ।
ਹੁਣ ਅਸੀਂ ਜਿਹੜੀ ਕਾਂਗਰਸ ਦੀ ਸਰਕਾਰ ਸੀ, ਉਸ ਵੇਲੇ ਅਸੀਂ ਪ੍ਰੋਜੈਕਟ ਲੈ ਕੇ ਆਏ ਸੀਗੇ, ਉਹ ਪ੍ਰੋਜੈਕਟ ਮਨਜ਼ੂਰ ਹੋਇਆ ਹੋਇਆ, ਪੈਸੇ ਆ ਗਏ, ਕੁਛ ਕੰਮ ਹੋ ਗਿਆ, ਕੁਛ ਹੋਣਾ ਬਾਕੀ ਹੈ। ਇੱਕ ਤਾਂ ਉਹ ਮੇਰੀ ਪਹਿਲ ਹੈ ਕਿ ਮੈਂ ਉਸ ਕ ਪ੍ਰੋਜੈਕਟ ਨੂੰ ਪੂਰਾ ਕਰਕੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਦੇਣਾ ਅਤੇ ਉਹ ਖੇਤੀ ਵਾਸਤੇ ਵੀ ਅਤੇ ਪੀਣ ਵਾਸਤੇ ਵੀ। ਦੂਜੀ ਜਿਹੜੀ ਹੈ ਉੱਥੋਂ ਦੀ ਜਿਹੜੀ ਸਾਡੀ ਲੋਕਾਂ ਦੀ ਮੁਸ਼ਕਲਾਂ ਜਿਹੜੀਆਂ ਬਾਰਡਰ 'ਤੇ ਰਹਿ ਰਹੀਆਂ, ਤਾ ਤਾਰਾਂ ਤੋਂ ਪਾਰ, ਪੈਸੇ ਦੀ ਗੱਲ ਹੈ, ਹੋਰ ਹੈ, ਉਹ ਸਾਰੇ ਦੇ ਸਾਰੇ ਅਸੀਂ ਉਹਨੂੰ ਹੱਲ ਕਰਾਉਣੇ। ਅਤੇ ਇੱਕ ਆਹ ਜਿਹੜਾ ਇਸ ਬੈਲਟ ਦੇ ਵਿੱਚ ਜਿੱਥੇ ਕੈਂਸਰ ਦਾ ਪੇਸ਼ੈਂਟ ਹੈਗੇ, ਇਹਨਾਂ ਦੇ ਵਾਸਤੇ ਮੈਂ ਚਾਹੁੰਦਾ ਕਿ ਫੰਡ, ਮੈਂ ਪਾਰਲੀਮੈਂਟ ਹਰੇਕ ਪਾਰਲੀਮੈਂਟ ਸੈਸ਼ਨ ਦੇ ਵਿੱਚ ਆਵਾਜ਼ ਉਠਾਉਂਦਾ ਰਿਹਾ ਕਿ ਕੈਂਸਰ ਵਾਲੇ ਲੋਕਾਂ ਨੂੰ ਸਰਕਾਰ ਜਿਹੜੀ ਹੈ ਪੈਸਾ ਦੇਵੇ। ਪਹਿਲਾਂ ਇੱਕ ਦੋ ਕੇਸ ਦਿੰਦੀ ਸੀ ਐਮ ਪੀ ਨੂੰ, ਪਰ ਮੈਂ ਕੋਸ਼ਿਸ਼ ਕਰਕੇ ਮੈਂ ਮੇਰੇ ਕੋਲ ਹਜ਼ਾਰ ਤੋਂ ਵੱਧ ਕੇਸ ਜਿਹੜਾ ਉਹ ਲੋਕਾਂ ਦੇ ਕਰਵਾਏ। ਪਰ ਸਾਡੇ ਮਾਨਯੋਗ ਐਮ ਪੀ ਸਾਹਿਬ ਬਣੇ ਪੰਜ ਸਾਲ ਅਤੇ ਕਿਸੇ ਨੂੰ ਸ਼ਕਲ ਹੀ ਨਹੀਂ ਵਿਖਾਈ, ਕਿਸੇ ਦੇ ਜਾ ਕੇ ਦੁੱਖ ਸੁੱਖ ਤਾਂ ਕੀ ਜਾਣਾ, ਕਿਸੇ ਦਾ ਕੋਈ ਫਲੱਡ ਹੈ ਤਾਂ ਵੀ ਨਹੀਂ ਗਏ।
ਹੂੰ ਹੂੰ
ਅਤੇ ਇਹ ਵੋਟਾਂ ਇਹ ਕਿੱਥੋਂ ਕਿਵੇਂ ਲੈ ਲੈਣਗੇ? ਸੋ ਇਸ ਕਰਕੇ ਮੈਂ ਜਿਹੜੇ ਪ੍ਰੋਜੈਕਟ ਕੀਤੇ, ਕੰਮ ਕੀਤੇ ਹੈ, ਅਤੇ ਮੈਂ ਉਹਨਾਂ ਨੂੰ ਪੂਰਾ ਕਰਨਾ ਹੈ। ਅਤੇ ਲੋਕਾਂ ਨੂੰ ਪਤਾ ਕਿ ਅਸੀਂ ਦਿਲੋਂ ਅੰਦਰੋਂ ਸਾਫ਼ ਹੋ ਕੇ ਅਸੀਂ ਲੋਕਾਂ ਦਾ ਕੰਮ ਕਰਦੇ ਕਰ ਕੰਮ ਕਰਦੇ ਆਏ ਹਾਂ।
ਹੂੰ
ਤਾਂ ਤੀਹ ਸਾਲ ਦੇ ਵਿੱਚ ਵੀ ਅੱਜ ਲੋਕਾਂ ਵਿੱਚ ਇੰਨਾ ਉਤਸ਼ਾਹ। ਤੁਸੀਂ ਚਲੋ ਪੁੱਛਿਆ ਹੀ ਹੋਣਾ, ਪਤਾ ਹੀ ਹੋਣਾ ਕਿ ਲੋਕ ਕਿਸ ਤਰ੍ਹਾਂ ਦੇ ਨਾਲ ਅੱਜ ਖੁਸ਼ੀ ਮਨਾ ਰਹੇ ਕਿ ਸ਼ੇਰ ਸਿੰਘ ਘੁਬਾਇਆ ਨੂੰ ਟਿਕਟ ਮਿਲ ਗਈ ਹੈ, ਅਸੀਂ ਇਹਨਾਂ ਨੂੰ ਵੋਟ ਪਾ ਕੇ ਪਾਰਲੀਮੈਂਟ 'ਚ ਭੇਜ।
ਹੂੰ ਹੂੰ ਪਰ ਟਾਈਮ ਤੁਹਾਡੇ ਕੋਲ ਬਹੁਤ ਥੋੜ੍ਹਾ ਹੈਗਾ, ਮਤਲਬ ਜਿੰਨੇ ਵੀਹ ਦਿਨ ਹੀ ਰਹਿ ਗਏ। ਪਰ ਇੱਥੇ ਗੱਲ ਚੱਲ ਰਹੀ ਸੀ ਕਿ ਹਲਕਾ ਕਵਰ ਹੋ ਜੂ, ਲੋਕਾਂ ਤੱਕ ਗੱਲ ਪਹੁੰਚ ਜੂਗੀ ਵੀ ਭਾਈ ਸਾਨੂੰ ਕਿਉਂ ਵੋਟ ਪਾਓ, ਤਾਂ ਦੱਸਣੇ ਪਊਗਾ ਨਾ।
ਦੇਖੋ, ਬੇਨਤੀ ਹੈ, ਲੋਕ ਸਾਰੇ ਜਾਣਦੇ ਆ, ਲੋਕਾਂ ਨੂੰ ਪਤਾ ਹੈ। ਮੈਨੂੰ ਕੋਈ ਬਲਕਿ ਕਿਉਂਕਿ ਮੈਂ ਤੁਹਾਨੂੰ ਚੌਥੀ ਵਾਰ ਮੈਂ ਇਲੈਕਸ਼ਨ ਲੜ ਰਿਹਾ, ਵੀਹ ਪੰਦਰਾਂ ਸਾਲ ਹੋ ਗਏ, ਆਹ ਚੌਥਾ ਇਲੈਕਸ਼ਨ ਹੈ, ਅਤੇ ਮੈਂ ਤਾਂ ਘਰ ਘਰ ਨੂੰ ਜਾਣਦਾ। ਮੇਰੇ ਮੈਸੇਜ ਗਏ, ਇੰਨਾ ਹੀ ਇੰਨਾ ਹੀ ਮੈਨੂੰ ਤਾਂ ਕਾਫੀ, ਮੈਨੂੰ ਘਰ ਘਰ ਜਾਣ ਦੀ ਅੱਜ ਲੋੜ ਨਹੀਂ। ਜਿਹੜੇ ਸਾਡੇ ਇਹ ਅਸੀਂ ਕੀ ਕਰਨਾ ਚਾਹੁੰਦੇ, ਪੰਜ ਗਰੰਟੀਆਂ ਸਾਡੇ ਗੌਰਮੈਂਟ ਨੇ ਜਿਹੜੀਆਂ ਕੀਤੀਆਂ, ਇੱਕ ਤਾਂ ਉਹ ਅਸੀਂ ਸਾਰੇ ਸਾਡੇ ਨੌਜਵਾਨ ਚੋਣ ਮੈਂ, ਹਾਂ ਬਿਲਕੁਲ, ਜਿਹੜਾ ਉਹ ਮੈਂ ਚੋਣ ਮੈਨੀਫੈਸਟੋ ਕਾਪੀ ਘਰ ਘਰ ਪਹੁੰਚਾਵਾਂਗੇ।
ਮੈਨੀਫੈਸਟੋ ਜੋ ਰਾਹੁਲ ਗਾਂਧੀ ਨੇ ਕਿਹਾ।
ਨੌਜਵਾਨ ਸਾਡੇ ਲੱਗੇ ਹੈ ਕੰਮ 'ਤੇ, ਉਹਦੇ ਵਾਸਤੇ ਸਾਨੂੰ ਕੁਛ ਕਰਨ ਦੀ ਲੋੜ ਨਹੀਂ। ਉਂਝ ਅਸੀਂ ਉਹਨਾਂ ਨੂੰ ਜਾ ਕੇ ਮਿਲਣਾ, ਜਾਂ ਜਿੱਥੇ ਜਿੱਥੇ ਅਸੀਂ ਪ੍ਰੋਗਰਾਮ ਬਣਾ ਲੈਣਗੇ ਸਾਡੇ ਲੀਡਰ ਹਲਕਾ ਵਿੱਚ, ਅਸੀਂ ਉਸ ਤਰ੍ਹਾਂ ਜਾ ਕੇ ਅੱਜ ਲੋਕ ਖੁਸ਼ ਹੈ ਕਿ ਅਸੀਂ ਕਾਂਗਰਸ ਦੀ ਸਰਕਾਰ ਲਿਆਉਣੀ ਹੈ। ਉਹਦਾ ਕਾਰਨ ਹੈ ਕਿ ਦੇਸ਼ ਨੂੰ ਬਚਾਉਣਾ ਹੈ, ਇਕੱਲਾ ਇਹ ਨਹੀਂ ਕਿ ਸ਼ੇਰ ਸਿੰਘ ਨੂੰ ਐਮ ਪੀ ਬਣਾਉਣਾ ਹੈ। ਦੇਸ਼ ਤਾਂ ਬਚੇਗਾ ਜੇ ਬੀਜੇਪੀ ਦੀ ਸਰਕਾਰ ਜਿਹੜੀ ਹੈ ਉਹ ਪਾਸੇ ਹੋਊ।
ਹੂੰ ਹੂੰ
ਜੇ ਬੀਜੇਪੀ ਦੀ ਸਰਕਾਰ ਰਹੇਗੀ, ਨਾ ਕੋਈ ਕਾਨੂੰਨ ਰਹਿਣਾ ਹੈ, ਨਾ ਦੇਸ਼ ਰਹਿਣਾ ਹੈ, ਸਰਮਾਏਦਾਰਾਂ ਦਾ ਰਾਜ ਹੋਣਾ ਹੈ, ਅਤੇ ਜਿਹੜੀ ਡੈਮੋਕ੍ਰੇਸੀ ਹੈ ਉਹਨੂੰ ਖਤਮ ਕਰ ਦੇਣਾ, ਕਿਸੇ ਨੂੰ ਵੋਟਾਂ ਪਾਉਣ ਦੀ ਲੋੜ ਨਹੀਂ ਪੈਣੀ। ਸੋ ਇਸ ਕਰਕੇ ਜਿਹੜੀ ਜਨਤਾ ਹੈ ਉਹ ਮੈਨੂੰ ਵੋਟ ਪਾ ਕੇ ਕਾਂਗਰਸ ਦੀ ਸਰਕਾਰ ਬਣਾਉਣ ਵਾਸਤੇ ਸਾਡਾ ਸਾਥ ਦੇ।
ਅੱਛਾ, ਇਹ ਏਰੀਆ ਸਭ ਤੋਂ ਗਰੀਬ ਏਰੀਆ ਚੋਂ ਇੱਕ ਆ ਹਨਾ, ਜਿਹੜੇ ਖਾਸ ਤੌਰ ਤੇ ਬਾਰਡਰ ਏਰੀਏ ਦੇ ਪਿੰਡ ਨੇਗੇ। ਐ ਕਿਉਂ ਆਗਾ? ਮੈਂ ਚਲੋ ਜਿਹੜੇ ਵੀ ਲੋਕ ਵਿਚਾਰੇ ਗਰੀਬੀ ਤੋਂ ਥੱਲੇ ਨੇ, ਉਹ 'ਚ ਤੁਹਾਡੀ ਕਮਿਊਨਿਟੀ ਦੇ ਵੀ ਮੈਂ ਦੇਖਦਾ, ਹੋਰਾਂ ਦੇ ਵੀ ਦੇਖਦਾ। ਉਹ 'ਚ ਨਸ਼ਾ ਵੀ ਆਪਾਂ ਦੇਖ ਰਹੇ ਹਾਂ, ਚਿੱਟੇ ਦਾ ਧੜਾ ਧੜ ਚਿੱਟਾ ਜਾਂ ਹੋਰ ਨਸ਼ੇ ਨੇ ਜਿਹੜੇ, ਮਤਲਬ ਤੁਸੀਂ ਸਰਕਾਰ 'ਚ ਵੀ ਰਹੇ, ਮੈਂ ਤਾਂ ਕਹਿੰਦਾ ਦੋਵਾਂ 'ਚ ਰਹੇ, ਅਕਾਲੀ 'ਚ ਵੀ ਰਹੇ, ਕਾਂਗਰਸ 'ਚ ਵੀ ਰਹੇ, ਹੁਣ ਵੀ ਸਰਕਾਰ ਚੱਲ ਰਹੀ ਹੈ, ਉਹ ਸੇਮ ਹਾਲਾਤ।
ਗੱਲ ਇਹ, ਜਦੋਂ ਅਸੀਂ ਕਾਂਗਰਸ ਸਰਕਾਰ 'ਚ ਰਹੇ ਜਾਂ ਅਕਾਲੀ ਦਲ 'ਚ ਰਹੇ, ਤੁਹਾਨੂੰ ਦੱਸਿਆ ਮੇਰੀ ਦੋਨਾਂ ਸਰਕਾਰਾਂ ਵਿੱਚ ਨਾ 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 ਨਹੀਂ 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 ਇਹ ਫਿਰ ਇਹ ਚੀਜ਼ ਦਾ ਇਹ
ਤੁਹਾਡੇ ਤਾਂ ਬਾਅਦ 'ਚੋਂ ਚੱਲਣੋਂ ਹਟੀ ਹੈ ਨਾ, ਪਹਿਲਾਂ ਤਾਂ ਤੁਹਾਡੀ ਚੱਲਦੀ, ਪਹਿਲਾਂ ਪੂਰਾ ਪੂਰਾ ਡੰਕਾ ਵੱਜਦਾ ਸੀ ਤੁਹਾਡਾ ਇੱਕ ਟਾਈਮ ਤੱਕ, ਤਾਂ ਇੱਕ ਟਾਈਮ ਤੱਕ ਚੱਲਦੀ ਸੀ, ਉਹ ਬਾਅਦ 'ਚੋਂ ਤੁਹਾਡੀਆਂ ਗਰਾਰੀਆਂ ਫਸੀਆਂ ਸੁਖਬੀਰ ਬਾਦਲ ਨਾਲ।
ਮੇਰੀ ਸਾਲ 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 ਡੇਢ ਸਾਲ ਚੱਲੀ, ਸਾਲ ਡੇਢ ਸਾਲ ਮੈਨੂੰ ਪਾਰਲੀਮੈਂਟ 'ਚ ਭੇਜਤਾ, ਅਤੇ ਸਾਲ ਡੇਢ ਸਾਲ ਚੱਲਣ ਦਾ ਕੋਈ ਮਤਲਬ ਇੰਨਾ ਇੰਨਾ ਲੰਬਾ ਟਾਈਮ ਦਾ ਪਰ ਕੀਤਾ, ਪਰ ਜਿੰਨਾ ਪਰ ਜਿੰਨਾ ਕੁਛ ਕੀਤਾ ਹੈ ਲੋਕ ਉਸ ਗੱਲ 'ਤੇ ਅੱਜ ਤਾਂ ਹੀ ਪਹਿਰਾ ਦੇ ਰਹੇ।
ਸਾਲ ਡੇਢ ਸਾਲ ਦਾ ਬਹੁਤ ਹੁੰਦਾ ਘੁਬਾਇਆ ਸਾਹਿਬ, ਜੇ ਕੁਝ ਹੋਣਾ ਹੋਵੇ ਸਾਲ ਤਾਂ। ਜਿਵੇਂ ਮੈਂ ਪੁੱਛਾਂ ਕੀ ਕੀ ਕੀਤਾ, ਜੇ ਦੋ ਤਿੰਨ ਚੀਜ਼ਾਂ ਦੱਸ ਸਕਦੇ ਹੋ
ਮੈਂ ਸਭ ਕੁਛ ਕੀਤਾ ਜੀ। ਮੈਂ ਤਾਂ ਪਾਰਲੀਮੈਂਟ ਦੇ ਜਦੋਂ ਮੈਂ ਮੈਂਬਰ ਰਿਹਾ, ਉਦੋਂ ਮੇਰੀ ਜਿਹੜੀ ਪਾਵਰ ਸੀਗਾ, ਮੈਂ ਉਦੋਂ ਉਹ ਸਭ ਕੁਛ ਜਨਤਾ ਦੇ ਵਾ ਭਲੇ ਵਾਸਤੇ ਕੀਤਾ। ਹੁਣ ਤੁਸੀਂ ਬਾਰਡਰ ਦੇ ਲੈ ਲਓ,
ਕੋਈ, ਮੈਂ ਦੋ ਤਿੰਨ ਚੀਜ਼ਾਂ ਗਿਣਾ ਸਕਦੇ ਹੋ?
ਗਿਣਾ ਸਕਦਾ, ਕਿਉਂ ਨਹੀਂ ਗਿਣਾ ਸਕਦਾ?
ਗਿਣਾਓ
ਸਾਡੇ ਫਾਜ਼ਿਲਕਾ ਦੇ ਇੱਕ ਸੈਕਟਰ ਦੇ ਵਿੱਚ ਚੌਦਾਂ ਪਿੰਡ ਹੈ।
ਜੀ।
ਉੱਥੇ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹ ਕਹਿੰਦੇ ਸੀ ਡਿਫੈਂਸ ਅਲਾਉ ਨਹੀਂ ਕਰਦੀ, ਇੱਥੇ ਪੁਲ ਬਣ ਨਹੀਂ ਸਕਦਾ। ਉਹਨਾਂ ਦੀ ਇੰਨੀ ਮਾੜੀ ਹਾਲਤ ਸੀ ਕਿ ਉਹ ਮੇਰੇ ਖਿਆਲ ਉਹ ਇਨਸਾਨ ਨਾਲ ਵਾਂਗੀ ਜ਼ਿੰਦਗੀ ਨਹੀਂ ਸੀ ਜੀ ਰਹੇ, ਅਤੇ ਉਹਨਾਂ ਨੂੰ ਪੁਲ ਬਣਾ ਕੇ ਦਿੱਤੇ। ਪਹਿਲਾਂ ਫਲੋਟਿੰਗ ਪੁਲ ਇੱਕ ਹਫ਼ਤੇ ਦੇ ਵਿੱਚ ਤਿਆਰ ਕਰਕੇ ਦਿੱਤਾ, ਜਿੱਥੋਂ ਉਸੇ ਦਿਨ ਇੱਕ ਦਿਨ ਦੇ ਵਿੱਚ ਪੰਦਰਾਂ ਸੌ ਕਿੰਨੀਆਂ ਟਰਾਲੀਆਂ ਸ਼ਾਮ ਸ਼ਾਮ ਤੱਕ ਝੋਨੇ ਦੀਆਂ ਫਾਜ਼ਿਲਕਾ ਮੰਡੀ 'ਚ ਆਈਆਂ।
ਹੂੰ
ਜਦ ਕਿ ਪਹਿਲਾਂ ਕੀ ਹੁੰਦਾ ਸੀ, ਝੋਨਾ ਉੱਥੋਂ ਲਿਆਉਂਦੇ ਸੀ, ਬੇੜੀ 'ਚ ਦਾ ਇੰਤਜ਼ਾਰ ਕਰਦੇ ਸੀ, ਦੋ ਬੇੜੀਆਂ ਹੋਇਆ ਕਰੇ ਦੂਜੇ ਪਾਸੇ ਰੱਖਦੇ ਸੀ, ਫਿਰ ਅੱਗੇ ਜਾ ਕੇ ਫਾਜ਼ਿਲਕਾ ਮੰਡੀ 'ਚ ਲੈ ਕੇ ਜਾਂਦੇ ਸੀ, ਅੱਧੇ ਪੈਸੇ ਦੇ ਖਰਚ 'ਤੇ ਹੋ ਜਾਂਦੇ ਸੀ।
ਹੂੰ
ਅਤੇ ਜਦੋਂ ਪੁਲ ਬਣ ਗਿਆ, ਇੱਕ ਦਿਨ ਦੇ ਵਿੱਚ ਪੰਦਰਾਂ ਸੌ ਕਿੰਨੀਆਂ ਟਰਾਲੀਆਂ, ਸ਼ਾਮ ਦੀ ਰਿਪੋਰਟ ਹੈ ਕਿ ਅੱਜ ਇੰਨੀਆਂ ਨਿਕਲ ਗਈਆਂ। ਲੋਕਾਂ ਨੂੰ ਪੁੱਛਿਆ ਵੀ ਕਿਉਂ, ਕਹਿੰਦੇ ਸਾਨੂੰ ਡਰ ਹੈ ਕਿ ਪੁੱਟਿਆ ਨਾ ਜਾਏ। ਮੈਂ ਕਿ ਹੁਣ ਪਟੀਏਗਾ ਨਹੀਂ, ਉੱਥੇ ਪੂਰਾ ਪੱਕਾ ਪੁਲ ਬਣ ਗਿਆ। ਫਿਰ ਇੱਕ ਪਿੰਡ ਵਾਸਤੇ ਇੱਕ ਪੁਲ ਹੋਰ ਬਣਿਆ, ਹੁਣ ਤੀਜਾ ਪੁਲ ਦਵਿੰਦਰ ਘੁਬਾਇਆ ਨੇ ਹੋਰ ਸ਼ੁਰੂ ਕਰਾਇਆ। ਜਿੱਥੇ ਉਹ ਕਹਿੰਦੇ ਸੀ ਇੱਥੇ ਡਿਫੈਂਸ ਲੋ ਨਹੀਂ ਕਰਦਾ, ਇੱਥੇ ਇੱਕ ਵੀ ਪੁਲ ਨਹੀਂ ਬਣ ਸਕਦੀ, ਉੱਥੇ ਤਿੰਨ ਤਿੰਨ ਪੁਲ ਬਣੇ। ਇੱਕ ਪੁਲ ਮੈਂ ਫਿਰੋਜ਼ਪੁਰ ਵੀ ਇਸੇ ਤਰ੍ਹਾਂ, ਉੱਥੇ ਵੀ ਹੁਸੈਨੀਵਾਲ ਤੋਂ ਅੱਗੇ ਜਾ ਕੇ ਤਾਰੇ ਵਾਲਾ ਪੱਤਨ ਹੈ, ਉਹ ਵੀ ਮੈਂ ਮਨਜ਼ੂਰ ਕਰਾਇਆ ਸੀ। ਉਹਦੇ ਵਿੱਚ ਸਰਕਾਰ ਦਾ ਇੱਕ ਵੀ ਪੈਸਾ ਵੀ ਨਹੀਂ ਸੀ ਲੱਗਦਾ ਸਟੇਟ ਗੌਰਮੈਂਟ ਦਾ, ਪਰ ਉੱਥੇ ਲੀਡਰਸ਼ਿਪ ਨੇ ਉੱਥੇ ਪੁਲ ਦਾ ਜੋ ਨੀਂਹ ਪੱਥਰ ਦੀ ਗੱਲ ਆਈ, ਉਹ ਸਾਡੀ ਕਾਂਗ ਅਕਾਲੀ ਦਲ ਦੀ ਸਰਕਾਰ ਨੇ ਕਾਂਟਾ ਮਾਰਤਾ ਕਿ ਬਣ ਹੀ ਨਹੀਂ ਸਕਦਾ।
ਹੂੰ
ਉਹ ਮੈਂ ਮੈਨੂੰ ਪਤਾ ਹੈ ਮਨਜ਼ੂਰ ਹੋਇਆ, ਪਾਰਲੀਮੈਂਟ ਜਾਵਾਂਗਾ ਤਾਂ ਉਹ ਵੀ ਬਣੇਗਾ। ਕੈਂਸਰ ਦੇ ਪੀੜਤ ਜਿਹੜੇ ਲੋਕ ਹੈ, ਇਹਨਾਂ ਵਾਸਤੇ ਅਸੀਂ ਪੂਰਾ ਕੰਮ ਕਰਾਂਗੇ। ਫਾਜ਼ਿਲਕਾ ਵਿੱਚ ਕੈਂਸਰ ਦਾ ਜਿਹੜਾ ਹਸਪਤਾਲ ਬਣ ਰਿਹਾ, ਉਹਨੂੰ ਉਹਨੂੰ ਵੀ ਅਸੀਂ ਕੰਪਲੀਟ ਕਰਕੇ ਲੋਕਾਂ ਦੀ ਸਹੂਲਤ ਜਿਹੜੀ ਪੂਰੀ ਕਰਾਂਗੇ। ਐਜੂਕੇਸ਼ਨ, ਇੰਪਲੋਇਮੈਂਟ, ਜਿਹੜਾ ਮੈਂ ਪਹਿਲਾਂ ਵੀ ਪਾਰਲੀਮੈਂਟ 'ਚ ਬੜੀ ਵਾਰ ਇਹ ਲਗਭਗ ਪਾਸ ਵੀ ਹੋ ਗਿਆ ਸੀ ਕਿ ਪੰਜ ਕਿਲੋਮੀਟਰ ਦੀ ਪੱਟੀ ਬਣਾ ਦਿਓ, ਕਿਉਂਕਿ ਉੱਥੋਂ ਦੇ ਬੱਚੇ ਜਿਹੜੇ ਹੈ ਐਜੂਕੇਸ਼ਨ ਦੇ ਪੱਖ ਤੋਂ ਬੜੇ ਪਿੱਛੇ ਹੈ, ਉਹ ਪੂਰੇ ਪੰਜਾਬ ਦਾ ਜਾਂ ਦੇਸ਼ ਦਾ ਮੁਕਾਬਲਾ ਨਹੀਂ ਕਰ ਸਕਦੇ, ਕਿਉਂਕਿ ਕਦੇ ਲੜਾਈ ਲੱਗ ਗਈ, ਕਦੇ ਫਲੱਡ ਆ ਗਿਆ, ਕਦੇ ਆਰਮੀ ਆ ਗਈ, ਕਦੇ ਕੁਛ ਆ ਗਿਆ, ਟੀਚਰ ਨਹੀਂ ਗਏ, ਸਕੂਲ ਬੰਦ ਰਹੇ। ਅਤੇ ਉਹ ਲਗਭਗ ਮਨਜ਼ੂਰ ਸੀ ਕਿ ਇਹਨੂੰ ਆਪਾਂ ਪੰਜ ਕਿਲੋਮੀਟਰ ਪੱਟੀ ਬਣਾ ਕੇ ਇਹਨਾਂ ਦਾ ਟੈਸਟ ਅਲੱਗ ਅਤੇ ਕੰਪੀਟੀਸ਼ਨ ਅਲੱਗ, ਉਨੇ ਪਰਸੈਂਟ ਉਹਨਾਂ ਦੇ ਵਿੱਚੋਂ ਨੌਕਰੀਆਂ ਦਿੱਤੀਆਂ ਹਨ, ਉਹ ਅਸੀਂ ਪਾਸ ਕਰਵਾਵਾਂਗੇ।
ਹੂੰ ਹੂੰ ਜੀ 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 ਸੁਖਬੀਰ ਸਿੰਘ ਬਾਦਲ ਦੇ ਤੁਸੀਂ ਇੰਨਾ ਨੇੜੇ ਕਿਵੇਂ ਹੋਏ ਸੀਗੇ ਉਦੋਂ, ਜਦੋਂ ਤੁਸੀਂ ਨੇੜੇ ਰਹੇ ਉਹਨਾਂ ਦੇ,
ਨਹੀਂ ਦੇਖੋ, ਮੈਂ ਨੇੜੇ ਤਾਂ ਚਲੋ ਮੈਨੂੰ ਦੇਖੋ ਅਸੀਂ ਮੈਨੂੰ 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 ਕਿਸੇ ਨੇ ਨੇੜੇ ਲਿਆ।
ਜਾਂ ਨੇੜੇ ਕਿਹਨੇ ਲਾਇਆ ਤੁਹਾਨੂੰ ਉਹਨਾਂ ਦੇ, ਮੈਂ ਪੁੱਛ ਲੈਣਾ।
ਮੈਂ ਜਦੋਂ ਪਿੰਡ ਦਾ ਸਰਪੰਚ ਸੀ, ਜਿਸ ਵੇਲੇ ਬਾਦਲ ਸਾਹਿਬ ਸਾਡੇ ਪਿੰਡ ਆਏ ਸੀ, ਮੈਂ ਕੋਈ ਟਿਕਟ ਮੰਗਣ ਮਗਰ ਨਹੀਂ ਸੀ ਗਿਆ। ਉਹਨਾਂ ਨੇ ਵੇਖ ਕੇ ਮੈਨੂੰ ਉੱਥੋਂ ਮੈਸੇਜ ਆਇਆ ਕਿ ਘੁਬਾਇਆ ਸਾਹਿਬ ਤੁਸੀਂ ਇੱਕ ਵਾਰੀ ਉੱਥੇ ਜਾਓ, ਤੁਹਾਨੂੰ ਟਿਕਟ ਜਿਹੜੀ ਮਿਲ ਜਾਣੀ ਹੈ। ਅਤੇ ਮੈਨੂੰ ਵੀ ਸੀ ਚਲੋ ਟਿਕਟ ਮਿਲਦੀ ਹੈ ਅਤੇ ਮੈਂ ਲੜ ਲਾਂਗਾ ਇਲੈਕਸ਼ਨ। ਮੇਰੇ ਕੋਲ ਉਦੋਂ ਚਲੋ ਬਿਜ਼ਨਸ ਸੀ ਭੱਠਿਆਂ ਦਾ, ਦੋ ਬਿਜ਼ਨਸ ਸੀਗਾ, ਅਤੇ ਟਿਕਟ ਦੇ ਦਿੱਤੀ। ਪਹਿਲੀ ਵਾਰੀ ਇਤਿਹਾਸ ਵਿੱਚ ਪਹਿਲੀ ਵਾਰ ਜਿਹੜੀ ਅਕਾਲੀ ਦਲ ਜਿਹੜਾ ਉਹ ਜਲਾਲਾਬਾਦ ਦੀ ਸੀਟ ਜਿੱਤੀ। ਉਸ ਤੋਂ ਬਾਅਦ ਅਕਾਲੀ ਦਲ ਤਾਂ ਉਸ ਤੋਂ ਬਾਅਦ 'ਚ ਆਇਆ, ਸਤਾਨਵੇਂ ਤੋਂ ਬਾਅਦ ਅਕਾਲੀ ਦਲ ਫਿਰੋਜ਼ਪੁਰ 'ਚ ਆਇਆ। ਅਕਾਲੀ ਦਲ ਦਾ ਨਾਮ ਨਿਸ਼ਾਨ ਨਹੀਂ ਸੀਗਾ। ਸੋ ਇਸ ਕਰਕੇ ਨੇੜਤਾ ਤਾਂ ਫਿਰ ਆਪਣੇ ਜਦੋਂ ਮੈਂ ਕੰਮ ਮੇਰੇ ਸਹੀ ਸੀ, ਬਾਦਲ ਸਾਹਿਬ ਪਿਆਰ ਕਰਦੇ ਸੀ, ਬੀਬੀ ਜੀ ਬੜਾ ਪਿਆਰ ਕਰਦੇ ਸੀ, ਅਤੇ ਫਿਰ ਉਸ ਕਰਕੇ ਆਪਣੇ ਆਪ ਹੀ ਨੈਚੁਰਲੀ।
ਹੂੰ
ਅਤੇ ਜਦੋਂ ਇਹਦੇ ਹੱਥ 'ਚ ਵਾਗਡੋਰ ਆਈ, ਇਹਨੇ ਇਹਨੇ ਕਿਹਾ ਵੀ ਇਹ ਤਾਂ ਖਤਮ ਕਰ ਦਿਓ। ਇਹ
ਇਹ ਤੁਹਾਡੇ ਨਾਲ ਇਹ ਇਹ ਪੰਗਾ ਕਿਹਨੇ ਪਵਾਇਆ? ਕੋਈ ਇੰਟਰਨਲ ਬੰਦਾ ਸੀਗਾ, ਕੋਈ ਇੰਟਰਨਲ
ਇਹ ਤੇ ਜੇ ਇਹਦਾ ਨਹੀਂ, ਇਹਦੇ ਜਿਹੜੇ ਇਰਦ ਗਿਰਦ ਜਿੰਨੇ ਸੀਗੇ ਨਾ, ਜਿੰਨੇ ਵੀ ਹੈਗੇ ਸੀ, ਹੁਣ ਮੈਂ ਕਿਹਦਾ ਨਾਂ ਲਾਂ ਜੋ ਉਹ ਜੋ ਮੈਨੂੰ ਪਤਾ ਲੱਗਿਆ ਉਹਨਾਂ ਦੇ ਇਰਦ ਗਿਰਦ ਜਦੋਂ ਸਵੇਰੇ ਨਿਕਲਦੇ ਸੀ, ਪਹਿਲਾਂ ਇੱਕ ਆਦਮੀ ਮੇਰੇ ਵਿਰੁੱਧ ਕਹਿੰਦਾ ਸੀ, ਫਿਰ ਗੱਡੀ 'ਚ ਬੈਠ ਕੇ ਫਿਰ ਵਿਰੁੱਧ ਕਹਿੰਦੇ ਸੀ, ਫਿਰ ਜਿੱਥੇ ਉਤਰਦੇ ਸੀ ਉੱਥੇ ਵਿਰੋਧ ਕਹਿੰਦੇ ਸੀ।
ਕੌਣ ਸੀ ਉਹ? ਅੱਛਾ, ਉਹਨਾਂ ਸਾਰਿਆਂ ਨੇ ਤੁਹਾਨੂੰ
ਯਾਨੀ ਕਿ ਉਹ ਇਸ ਤਰ੍ਹਾਂ ਦਾ ਇਹਦਾ ਜਿਹੜਾ ਘੇਰਾ ਬਣਿਆ ਸੀ, ਉਹ ਜਿਹੜਾ ਉਹਨੇ ਇਹਨੂੰ ਉਲਟ ਕਰਤਾ। ਮੈਂ ਕਿਹਾ ਵੀ ਸੀ ਇੱਕ ਦਿਨ ਬੁਲਾ ਕੇ, ਮੈਂ ਇਹ ਪ੍ਰਧਾਨ ਜੀ ਤੁਹਾਡੀ ਗਲਤ ਤੁਹਾਡੀ ਇਹ ਕਰ ਰਹੇ, ਬਾਕੀ ਤੁਹਾਡੀ ਮਰਜ਼ੀ ਜੋ ਕਰਨੀ, ਪਰ ਮੈਂ ਜੋ ਕਰਨਾ ਹੈ ਮੈਂ ਕਰਨਾ ਹੀ ਕਰਨਾ ਹੈ। ਮੈਨੂੰ ਮੈਂ ਟਾਸ ਤੋਂ ਮਾਸ ਨਹੀਂ ਹੋਣਾ, ਨਾ ਹੀ ਮੈਂ ਕਿਸੇ ਤੋਂ ਡਰਦਾ। ਤੇ ਉਹ ਬਸ ਉਹਨੂੰ ਲੱਗਿਆ ਵੀ ਠੀਕ ਹੈ।
ਹੂੰ ਸੁਖਬੀਰ ਬਾਦਲ ਦੇ ਤੁਸੀਂ ਇੰਨਾ ਨੇੜੇ ਰਹੇ, ਸੁਖਬੀਰ ਬਾਦਲ ਤੋਂ ਸਿੱਖਿਆ ਤੁਸੀਂ ਕੁਝ ਸਿੱਖਿਆ ਤੁਸੀਂ ਉਹਨਾਂ ਤੋਂ ਵੈਸੇ ਕੋਈ ਗੱਲ ਜਿਹੜੀ ਤੁਹਾਨੂੰ ਲੱਗਦਾ ਹੋਵੇ ਆ ਮੈਂ ਸੁਖਬੀਰ ਬਾਦਲ ਤੋਂ ਸਿੱਖੀ ਹੈਗੀ, ਕੁਝ ਸਿੱਖਿਆ ਉਹਨਾਂ ਤੋਂ?
ਉਹ ਤਾਂ ਉਹਨੂੰ ਉਹ ਤਾਂ ਤੁਸੀਂ ਕਿਤੇ ਉਹਨੂੰ ਕੁਐਸਚਨ ਕਰਿਓ। ਉਹਨਾਂ ਤੋਂ ਸਿ ਉਹਨਾਂ ਤੋਂ ਸਿੱਖਿਆ ਉਹਨਾਂ ਤੋਂ ਸਿੱਖਿਆ ਦੀ ਗਵਾਇਆ ਹੀ ਹੈ। ਉਹਨਾਂ ਤੋਂ ਕੌਣ ਸਿੱਖਦਾ?
ਕੀ
ਤੁਸੀਂ ਹਰ ਸਵੇਰ ਤੋਂ ਪੁੱਛ ਲਓ, ਤੁਸੀਂ ਹਰ ਸਵੇਰ ਤੋਂ ਸਵਾਲ ਕਰਿਓ ਵੀ ਸੁਖਬੀਰ ਤੋਂ ਕੋਈ ਸਿੱਖਿਆ?
ਨਹੀਂ ਤੁਸੀਂ
ਉਹ ਤਾਂ ਉਸ ਬੰਦੇ ਕੋਲ ਕੌਣ ਸਿੱਖ ਸਕਦਾ? ਉਹ ਤਾਂ ਕਿਸੇ ਮਾਰਨਾ, ਕਿਸੇ ਨੂੰ ਮਰਨਾ ਤਾਂ ਸੁਖਬੀਰ ਬਾਦਲ ਦੇ ਨੇੜੇ ਹੋ ਜੇ।
ਹੂੰ ਹੂੰ ਸੁਖਬੀਰ ਬਾਦਲ ਦੀ ਕੋਈ ਖੂਬੀ ਦੱਸ ਸਕਦੇ ਹੋ?
ਨਹੀਂ, ਮੈਂ ਖੂਬੀ ਮੈਂ ਇਹ ਜਿਹੇ ਬੰਦੇ ਖੂਬੀ ਹੁਣ ਅੱਜ ਤੁਸੀਂ ਮੈਂ ਮੈਂ ਤਾਂ ਨਾ ਜ਼ਬਾਨ 'ਚ ਵੈਸੇ ਕਦੇ ਕੱਢਦਾ ਨਹੀਂ ਸੁਖਬੀਰ ਬਾਦਲ ਸੁਖਬੀਰ, ਮੈਂ ਤਾਂ ਮੈਂ ਤਾਂ ਜ਼ਬਾਨ 'ਚ ਉਹਦਾ ਕਦੇ ਨਾਂ ਹੀ ਨਹੀਂ ਕਰਦਾ, ਪਰ ਤੁਸੀਂ ਅੱਜ ਕਢਾ ਲਿਆ ਕਿਉਂਕਿ ਤੁਸੀਂ ਪ੍ਰੈਸ ਰਿਪੋਰਟ ਵੱਡੇ ਹੋ।
ਕੋਈ ਕੋਈ ਤਾਂ ਹੋ, ਇੰਨੇ ਬੰਦੇ 'ਚ ਸੌ ਗੱਲ ਕੋਈ ਤਾਂ ਹੋ। ਕਮਜ਼ੋਰੀ ਦੱਸ ਦਿਓ, ਚਲੋ ਜੇ ਖੂਬੀ ਨਹੀਂ ਦੱਸਣੀ ਕਮਜ਼ੋਰੀ।
ਇਸ
ਮੈਂ ਕਿਹਾ ਖੂਬੀ ਜਾਂ ਕਮਜ਼ੋਰੀ ਇੱਕ ਤਾਂ ਦੱਸ ਸਕਦੇ ਹੋ, ਚਲੋ ਜੇ ਖੂਬੀ ਨਹੀਂ ਦੱਸਦੇ ਕਮਜ਼ੋਰੀ ਦੱਸ ਦਿਓ।
ਨਹੀਂ ਮੈਂ ਉਹਦਾ ਨਹੀਂ, ਮੈਂ ਮੈਂ ਜੀ ਬੰਦੇ ਦੀ ਖੂਬੀ ਕਿਉਂ, ਤੁਸੀਂ ਜਨਤਾ ਜਾਣਦੀ ਹੈ, ਸਾਰੇ ਜਾਣਦੇ ਆ ਕਿ ਉਹਦੀ ਕੀ ਖੂਬੀ ਹੈ, ਕੀ ਉਹਦੇ ਕੰਮ ਹੈ।
ਹੂੰ ਹੂੰ ਲਾਸਟ ਮੁਲਾਕਾਤ ਕਦੋਂ ਹੋਈ ਸੀਗੀ? ਉਦੋਂ
ਨਹੀਂ ਮੈਂ ਨਹੀਂ ਮੈਂ ਤਾਂ ਇੱਕ ਜੀ ਜੀਤ ਸਿੰਘ ਕੁਹਾੜ ਦੀ ਡੈਥ ਹੋਈ ਸੀ, ਬੜੇ ਮੇਰੇ ਸਤਿਕਾਰਯੋਗ ਸੀ, ਉਹਦੇ ਭੋਗ 'ਤੇ ਮੈਂ ਗਿਆ ਸੀ, ਉਦੋਂ ਹੀ ਉਹਨੂੰ ਵੇਖਿਆ ਸੀ।
ਉਦੋਂ ਬਾਅਦ ਹੂੰ
ਉਹ ਪਿੱਛੇ ਬੈਠਾ ਸੀ, ਮੈਂ ਉਹਦੇ ਅਗਲੇ ਪਾਸੇ ਬੈਠਾ ਸੀ, ਬਸ ਇੰਨਾ ਹੀ, ਹੋਰ ਉਸ ਤੋਂ ਬਾਅਦ ਕਦੇ ਨਹੀਂ ਗਿਆ ਸੀ।
ਵੱਡੇ ਬਾਦਲ ਸਾਹਿਬ ਦੇ ਭੋਗ ਤੇ ਵੀ ਨਹੀਂ ਗਏ ਤੁਸੀਂ? ਹਾਂ ਗਏ ਸੀ, ਉਦੋਂ ਨਹੀਂ ਮੁਲਾਕਾਤ ਹੋਈ?
ਮੈਂ ਨਾ ਉਹਨਾਂ ਦੇ ਸੰਸਕਾਰ 'ਤੇ ਗਿਆ, ਭੋਗ 'ਤੇ ਨਹੀਂ ਗਿਆ। ਨਹੀਂ ਜੀ, ਉਦੋਂ ਚਲੋ ਹੱਥ ਜੋੜੇ ਨਾਲ।
ਹੂੰ ਧੰਨਵਾਦ ਘੁਬਾਇਆ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਗੱਲਬਾਤ ਕਰਨ।
ਬਹੁਤ ਧੰਨਵਾਦ ਜੀ।
ਤਾਂ ਇਹ ਸਨ ਸ਼ੇਰ ਸਿੰਘ ਘੁਬਾਇਆ, ਜਿਹੜੇ ਬੜੇ ਕੌਨਫੀਡੈਂਟ ਨੇ, ਜਿਨ੍ਹਾਂ ਨੂੰ ਆਤਮ ਵਿਸ਼ਵਾਸ ਆ, ਜਿਨ੍ਹਾਂ ਦਾ ਦਾਅਵਾ ਕਿ ਫਿਰੋਜ਼ਪੁਰ 'ਚ ਉਹਨਾਂ ਨੂੰ ਸਭ ਤੋਂ ਵੱਧ ਰਿਸਪੌਂਸ ਮਿਲੇਗਾ। ਉਹ ਕਹਿ ਰਹੇ ਨੇ ਉਹਨਾਂ ਦਾ ਮੁਕਾਬਲਾ ਆਮ ਆਦਮੀ ਪਾਰਟੀ ਨਾਲ ਹੋਏਗਾ।